ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਟਿੱਪਣੀਕਾਰ ਉਜਾਗਰ ਸਿੰਘ ਜੀ ਹਨ, ਜਿਨ੍ਹਾਂ ਦਾ ਰਾਜਨੀਤੀ ਦੇ ਨਾਲ ਨੇੜਿਓਂ ਸੰਬੰਧ ਰਿਹਾ ਹੈ। ਕਿਸੇ ਸਮੇਂ ਉਹ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਹੋਣਾਂ ਦੇ ਕਰੀਬੀ ਰਹੇ ਹੈ ਤੇ ਉਹ ਹਰ ਸਮੇਂ ਜਿਹੜੀਆਂ ਰਾਜਨੀਤਿਕ ਘਟਨਾਵਾਂ ਵਾਪਰਦੀਆਂ ਸੂਬੇ ਦੇ ਵਿੱਚ ਤੇ ਦੇਸ਼ ਦੇ ਵਿੱਚ, ਉਹਨਾਂ ਤੇ ਨੇੜਿਓਂ ਨਿਗਾਹ ਰੱਖਦੇ ਆ। ਤੇ ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਪਟਿਆਲੇ ਹੀ ਉਹਨਾਂ ਬਹੁਤਾ ਜ਼ਿੰਦਗੀ ਦਾ ਸਮਾਂ ਬਿਤਾਇਆ। ਐਜ ਏ DPRO ਉਹਨਾਂ ਕਾਫੀ ਸਮਾਂ ਨੌਕਰੀ ਕੀਤੀ ਪਟਿਆਲਾ ਦੇ ਵਿੱਚ, ਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਪਟਿਆਲਾ ਲੋਕ ਸਭਾ ਹਲਕਾ, ਉਹਦੀ ਕੀ ਸਥਿਤੀ ਹੈ, ਕਿਉਂਕਿ ਚਾਰ ਕੋਨਾ ਮੁਕਾਬਲਾ ਤਾਂ ਆਮ ਲੱਗ ਹੀ ਰਿਹਾ। ਇੱਕ ਪਾਸੇ ਆਮ ਆਦਮੀ ਪਾਰਟੀ ਹੈ, BJP ਹੈ, Akali Dal ਹੈ, ਕਾਂਗਰਸ ਪਾਰਟੀ ਹੈ ਤੇ ਬਸਪਾ ਦਾ ਵੀ ਉਮੀਦਵਾਰ ਹੈ। ਇਸ ਕਰਕੇ ਮਤਲਬ ਮੁਕਾਬਲਾ ਕਿਸ ਪਾਸੇ ਵੱਲ ਨੂੰ ਜਾ ਰਿਹਾ? ਅਜੇ ਨੋਮੀਨੇਸ਼ਨ ਅੱਜ ਤੋਂ ਸ਼ੁਰੂ ਹੋਣੀ ਆ, ਪਰ ਉਮੀਦਵਾਰ ਇਸ ਹਲਕੇ ਤੋਂ ਪਹਿਲਾਂ ਤੋਂ ਹੀ ਚੋਣ ਪ੍ਰਚਾਰ ਕਰ ਰਿਹਾ। ਸੋ ਉਜਾਗਰ ਸਿੰਘ ਜੀ, ਕਿਸ ਕਿਸਮ ਦੀ ਸਥਿਤੀ ਹੈ ਇਸ ਹਲਕੇ ਦੀ, ਕੀ ਮੁੱਦੇ ਬਣ ਰਹੇ ਇਸ ਹਲਕੇ ਦੇ ਵਿੱਚ?
ਇੱਥੇ ਜੰਮੂ ਜੀ, ਮੁੱਖ ਤੌਰ ਤੇ ਤਾਂ ਜਿਹੜੇ ਮੁੱਦੇ ਇਹ ਲੋਕ ਉਠਾ ਰਹੇ ਨੇ ਨਾ ਇਸ ਟਾਈਮ ਚਾਰੇ ਉਮੀਦਵਾਰ, ਉਹ ਮੁੱਦੇ ਤਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਹੁੰਦੇ ਨੇ।
ਅੱਛਾ ਜੀ।
ਇਹਨਾਂ ਨੂੰ ਨੈਸ਼ਨਲ ਮੁੱਦਾ ਕੋਈ ਨਹੀਂ ਉਠਾ ਰਿਹਾ, ਕਿਉਂਕਿ ਲੋਕ ਸਭਾ ਦੇ ਵਿੱਚ ਜਾਣਾ ਇਹ ਨੁਮਾਇੰਦੇ ਨੇ। ਇੱਕ ਨੁਮਾਇੰਦਾ ਹੈ ਜਿਹੜਾ ਧਰਮਵੀਰ ਗਾਂਧੀ ਹੈ, ਉਹ ਨੈਸ਼ਨਲ ਮੁੱਦਿਆਂ ਦੀ ਗੱਲ ਕਰਦਾ। ਉਹਦਾ ਕਹਿੰਦਾ ਮੈਂ ਆਇਆ ਹੀ ਇਸ ਕਰਕੇ ਸਿਆਸਤ ਦੇ ਵਿੱਚ ਹਾਂ ਕਿ ਜਿਹੜੇ ਨੈਸ਼ਨਲ ਤੌਰ ਤੇ ਹੈ ਉਹ ਜਿਹੜੇ ਬਹੁਤ ਸਾਰੀ ਗਿਰਾਵਟ ਆ ਗਈ ਹੈ, ਮਤਲਬ ਮੁੱਦਿਆਂ ਤੇ ਸਿਆਸਤ ਨਹੀਂ ਹੋ ਰਹੀ, ਤੇ ਇਸ ਕਰਕੇ ਇੱਕ ਬੰਦਾ ਉਹ। ਬਾਕੀ ਜਿਹੜੇ ਸਾਰੇ ਉਮੀਦਵਾਰ ਨੇ ਉਹ ਠੀਕ ਹੈ ਵੀ ਉਹਨਾਂ ਨੇ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਹੈ, ਪਰ ਮੁੱਖ ਤੌਰ ਤੇ ਜਿਹੜਾ ਮੁਕਾਬਲਾ ਜੇ ਆਪਾਂ ਦੇਖੀਏ, ਵੈਸੇ ਤਾਂ ਚਾਰ ਕੋਨਾ ਕਿਹਾ ਜਾ ਸਕਦਾ, ਪਰ ਜਦੋਂ ਅਸਲ ਦੇ ਵਿੱਚ ਜੰਮੂ ਜੀ ਜਦੋਂ ਪੇਪਰ ਵਿਦਡਰਾਲ ਤੋਂ ਬਾਅਦ ਜਿਹੜੇ ਕੈਂਡੀਡੇਟ ਸਾਹਮਣੇ ਆਉਣਗੇ, ਉਦੋਂ ਸਮੀਕਰਨ ਪਤਾ ਲੱਗਿਆ, ਕਿਉਂਕਿ ਕਈ ਇਹੋ ਜਿਹੇ ਉਮੀਦਵਾਰ ਆ ਜਾਂਦੇ ਨੇ ਜਿਹੜੇ ਕਿ ਇਹਨਾਂ ਮੁੱਖ ਪਾਰਟੀਆਂ ਦੇ, ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਨੇ, ਉਹਨਾਂ ਦੇ ਉਮੀਦਵਾਰਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਜਿਸ ਤੋਂ ਕਾਫੀ ਜਿਹੜੀ ਪੋਜੀਸ਼ਨ ਸਾਫ਼ ਹੋ ਜਾਂਦੀ ਹੈ। ਪਰ ਇਸ ਟਾਈਮ ਜਿਹੜਾ ਮੁਕਾਬਲਾ ਹੈ ਉਹ ਮੇਨ ਜਿਹੜਾ ਦੋ ਪਾਰਟੀਆਂ ਦੇ ਵਿੱਚ ਹੈ। ਇੱਕ ਤਾਂ ਨਵੀਂ ਨਵੀਂ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆਈ ਹੈ, ਇਹ ਬਣ ਤਾਂ ਵੈਸੇ ਨੈਸ਼ਨਲ ਗਈ, ਪਰ ਉਹ ਪੰਜਾਬ ਨੇ ਬਣਾਈ ਆ ਨੈਸ਼ਨਲ ਵੀ, ਤੇ ਇਸ ਪਾਰਟੀ ਦਾ ਤੇ ਕਾਂਗਰਸ ਪਾਰਟੀ ਦਾ ਮੁਕਾਬਲਾ ਹੈ। ਹਾਲਾਂਕਿ ਜਿਹੜੀ Akali Dal ਵੀ ਰੀਜਨਲ ਪਾਰਟੀ ਹੈ, ਵੱਡੀ ਪਾਰਟੀ ਹੈ ਪੰਜਾਬ ਦੇ ਵਿੱਚ, ਤੇ ਭਾਰਤੀ ਜਨਤਾ ਪਾਰਟੀ ਤਾਂ ਹੈ ਨੈਸ਼ਨਲ ਪਾਰਟੀ, ਤੇ ਮੁਕਾਬਲਾ ਇਹ ਦੋਨਾਂ ਵਿੱਚ ਚੱਲ ਰਿਹਾ। ਜਿਹੜੀਆਂ ਪਾਰਟੀਆਂ ਨੇ,
ਪਰ ਉਜਾਗਰ ਸਿੰਘ ਜੀ, ਇੱਕ ਗੱਲ ਅਸੀਂ ਦੇਖੀਏ, ਪ੍ਰਨੀਤ ਕੌਰ ਇਹ ਪੁਰਾਣਾ ਘਰਾਣਾ ਪਟਿਆਲੇ ਦਾ, ਪਹਿਲਾਂ capt amarinder singh ਇੱਥੋਂ ਚੋਣਾਂ ਲੜਦੇ ਰਹੇ, ਉਹਨਾਂ ਨੇ ਵੀ ਇੱਕ ਚੋਣ ਲੋਕ ਸਭਾ ਦੀ ਹਾਰੀ ਸੀ, ਜਿੱਤੀ ਵੀ ਇੱਕ ਚੋਣ। ਤੇ ਉਸ ਤੋਂ ਇਲਾਵਾ ਜਿਹੜੇ ਹੈ ਇਹ ਪ੍ਰਨੀਤ ਕੌਰ ਨੇ ਕਈ ਵਾਰੀ ਚੋਣਾਂ ਜਿਹੜੀਆਂ ਇਸ ਹਲਕੇ ਤੋਂ ਜਿੱਤੀਆਂ, ਇੱਕ ਵਾਰੀ ਉਹ ਵਿਧਾਨ ਸਭਾ ਦੇ ਮੈਂਬਰ ਵੀ ਰਹੇ। ਉਹਨਾਂ ਦਾ ਲੋਕਾਂ ਨਾਲ ਰਾਬਤਾ ਕਾਫੀ ਜ਼ਿਆਦਾ ਹੈ, ਕਿਸ ਕਰਕੇ ਉਹ ਮੁਕਾਬਲੇ ਚੋਂ ਪਿੱਛੇ ਰਹਿ ਰਹੇ ਹੈ?
ਦੇਖੋ, ਮੁਕਾਬਲੇ ਵੈਸੇ ਤਾਂ ਤੁਹਾਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਬਾਅਦ ਦੇ ਵਿੱਚ ਪਤਾ ਲੱਗੇਗਾ। ਇਸ ਟਾਈਮ ਇਸ ਕਰਕੇ ਪਿੱਛੇ ਰਹਿ ਰਹੇ ਨੇ ਕਿਉਂਕਿ ਜਿਹੜੀ ਕਿਸਾਨ ਯੂਨੀਅਨ ਨੇ ਪੰਜਾਬ ਲੈਵਲ ਦੀਆਂ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਹੋਇਆ, ਕਿਉਂਕਿ ਜਿਹੜੇ ਤਿੰਨ ਕਾਨੂੰਨ ਤੁਹਾਨੂੰ ਪਤਾ ਹੀ ਹੈ, ਜਦੋਂ ਪ੍ਰਧਾਨ ਮੰਤਰੀ ਨੇ ਕਿਹਾ ਵੀ ਮੈਂ ਕਾਨੂੰਨ ਵਾਪਸ ਲੈ ਲਏ, ਉਹ ਕਾਗਜ਼ਾਂ 'ਚ ਤਾਂ ਵਾਪਸ ਨਹੀਂ ਕੀਤੇ, ਉਹ ਮੂੰਹ ਜ਼ਬਾਨੀ ਕਹਿਤਾ।
ਹਾਂਜੀ,
ਜਿਹੜੇ ਉਹਦੇ ਵਿੱਚ ਵਾਅਦੇ ਹੋਏ ਸੀ ਉਹ ਵਾਅਦੇ ਇੰਪਲੀਮੈਂਟ
ਮੇਰਾ ਖਿਆਲ ਉਹਦੇ 'ਚ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਬਾਕੀ ਤਾਂ ਪਾਰਲੀਮੈਂਟ ਤੋਂ ਵਿਡਰਾਵਲ ਹੋ ਗਈ ਸੀਗੀ।
ਜਦੋਂ ਨੋਟਿਸ, ਦੇਖੋ ਜਿਹੜੀ ਕਾਗਜ਼ੀ ਕਾਰਵਾਈ ਤਾਂ ਤਾਂ ਹੀ ਹੁੰਦੀ ਹੈ ਨਾ, ਜਿਹੜੇ ਮੁੱਦੇ ਜਿਹੜੇ ਸੀਗੇ, ਜਿਹੜੇ ਇਸ਼ੂ ਸੀਗੇ ਜਿਨ੍ਹਾਂ ਕਰਕੇ ਇਹਨਾਂ ਨੇ ਰੌਲਾ ਪਾਇਆ ਸੀ ਤੇ ਐਜੀਟੇਸ਼ਨ ਕੀਤੀ ਸੀ, ਉਹ ਤਾਂ ਜਿਉਂ ਦੇ ਤਿਉਂ ਖੜੇ ਨੇ, ਤੇ ਜਿਹੜੇ ਵਾਅਦੇ ਕੀਤੇ ਸਿਰੇ ਨਹੀਂ ਚੜ੍ਹੇ। ਹੁਣ ਤੁਸੀਂ ਕਹਿੰਦੇ ਹੋ ਵਿਦਰਾਹ ਕਰ ਲਿਆ, ਪਰ ਜਿਹੜੇ ਅਜੇ ਤੱਕ ਜਿਹੜੀ ਕਣਕ ਦੀ ਜਾਂ ਫਸਲਾਂ ਦੀ ਜਿਹੜੀ ਖਰੀਦ ਹੈ ਉਹ ਕਿਉਂ ਸਿੱਧੀ ਹੋ ਰਹੀ ਹੈ? ਤੁਸੀਂ ਹੈਰਾਨ ਹੋਵੋਗੇ, ਪਿਛਲੇ ਸਾਲ ਵੀ ਇਹ ਖਰੀਦ ਸਿੱਧੀ ਹੋਈ ਆ। ਐਤਕੀ ਵੀ ਕੁਝ ਕਿਸਾਨ ਜਿਹੜੀ ਉਹ ਸਿੱਧੀ ਜਿਹੜੀ ਉਹਨਾਂ ਦੇ ਗੋਦਾਮਾਂ 'ਚ ਲਿਜਾ ਰਹੇ ਨੇ, ਉਹਦਾ ਕੀ ਮਤਲਬ ਹੋਇਆ ਵੀ ਵਿਦਰਾਹ ਕਰ ਲਏ ਉਹ? ਉਹ ਜ਼ਬਾਨੀ ਕਲਾਮੀ ਗੱਲਾਂ ਨੇ, ਠੀਕ ਹੈ ਉਹਨਾਂ ਨੇ ਕਰ ਲਏ, ਉਹ ਠੀਕ ਆ, ਉਹ ਕਹਿੰਦੇ ਨੇ ਅਸੀਂ ਪਾਰਲੀਮੈਂਟ 'ਚ ਕਰ ਲਿਆ, ਅਸੀਂ ਮੰਨ ਲੈਂਦੇ ਹਾਂ, ਪਰ ਉਹਨੂੰ ਇੰਪਲੀਮੈਂਟ ਨਹੀਂ ਹੋਇਆ। ਹੁਣ ਜਿਹੜੇ ਕਿਸਾਨ ਯੂਨੀਅਨ ਨੇ, ਜਦੋਂ ਉਹਨਾਂ ਨੂੰ ਕਨਵੈਂਸਿੰਗ ਕਰਨ ਲਈ ਇਜਾਜ਼ਤ ਨਹੀਂ ਦਿੰਦੀ, ਉਹ ਜਦੋਂ ਪਿੰਡਾਂ 'ਚ ਜਾ ਹੀ ਨਹੀਂ ਸਕਦੇ, ਜੇ ਜਾਂਦੇ ਨੇ ਤਾਂ ਮੂਹਰੇ ਅੜ ਕੇ ਖੜ ਜਾਂਦੇ ਨੇ, ਤੇ ਉਹ ਬੜਾ ਵੱਡਾ ਮਸਲਾ ਹੈ। ਜਿਹੜੀ ਗੱਲ ਕੋਈ ਵੀ ਉਮੀਦਵਾਰ, ਦੇਖੋ ਪ੍ਰਨੀਤ ਕੌਰ ਹੈ, ਤੁਸੀਂ ਗੱਲ ਪ੍ਰਨੀਤ ਕੌਰ ਦੀ ਕੀਤੀ ਹੈ, ਉਹਦਾ ਅਕਸ ਹੈ ਬਹੁਤ ਸਾਫ਼ ਸੁਥਰਾ, ਉਹਦਾ ਵਿਵਹਾਰ ਵੀ ਬਹੁਤ ਅੱਛਾ ਲੋਕਾਂ ਨਾਲ, ਉਹ ਮਤਲਬ ਠੇਠ ਮਲਵਈ ਪੰਜਾਬੀ ਦੇ ਵਿੱਚ ਗੱਲ ਕਰਦੇ ਨੇ, ਜਿਹੜੀ ਗੱਲ ਕਰਦੇ ਨੇ, ਮਤਲਬ ਕਈ ਵਾਰ ਇਹੋ ਜਿਹੇ ਸ਼ਬਦ ਮਤਲਬ ਕਹਿੰਦੇ ਨੇ ਜਿਹੜੇ ਕਿ ਪਿੰਡਾਂ ਦੇ ਲੋਕਾਂ ਨੂੰ ਬਹੁਤ ਅੱਛੇ ਲੱਗਦੇ ਨੇ, ਉਹ ਜਿਹੜੀ ਗੱਲ ਕਰਦੇ ਨੇ।
ਹਾਂਜੀ
ਪਰ ਉਹ ਕਰਨ ਕੀ ਜਦੋਂ ਉਹਨਾਂ ਨੂੰ ਲੋਕਾਂ ਦੇ ਵਿੱਚ ਜਾਣ ਦਿੰਦੇ, ਇਸ ਕਰਕੇ ਉਹ ਪਿੱਛੇ ਰਹਿੰਦੇ। ਲੋਕਾਂ ਵਿੱਚ ਜਾਣ, ਆਪਣੀ ਗੱਲ ਕਰਨ। ਇਹ ਗੱਲ ਮੈਂ ਮੰਨਦਾ ਵੀ ਉਹਨਾਂ ਦਾ ਲੋਕਾਂ ਦੇ ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਅਸਰ ਰਸੂਖ ਹੈ, ਪਰ ਕਿਉਂਕਿ ਉਹ ਉਮੀਦਵਾਰ ਅਜਿਹੀ ਪਾਰਟੀ ਦੇ ਨੇ, ਆਪਾਂ ਉਸ ਨੂੰ ਗਲਤ ਪਾਰਟੀ ਤਾਂ ਨਹੀਂ ਕਹਿ ਸਕਦੇ, ਕਿਉਂਕਿ ਨੈਸ਼ਨਲ ਲੈਵਲ ਦੀ ਵੱਡੀ ਪਾਰਟੀ ਹੈ, ਰਾਜ ਕਰ ਰਹੀ ਹੈ 10 ਸਾਲਾਂ ਤੋਂ। ਉਸ ਪਾਰਟੀ ਨੂੰ ਪੰਜਾਬ ਦੇ ਵਿੱਚ ਉਸ ਪਾਰਟੀ ਦੇ ਪੈਰ ਨਹੀਂ ਲੱਗ ਰਹੇ ਹੁਣ ਤੱਕ। ਉਹ ਜਿਹੜੀ ਜਿਵੇਂ ਕਹਿੰਦੇ ਨੇ ਅਕਾਲੀ ਦਲ ਦੀਆਂ ਫੌੜੀਆਂ ਦਾ ਸਹਾਰਾ ਲੈ ਕੇ ਰਾਜ ਕਰਦੀ ਰਹੀ ਹੈ, ਉਹ ਤਾਂ ਅਸੈਂਬਲੀ ਦੀਆਂ 23 ਸੀਟਾਂ ਸਿਰਫ ਲੜਦੀ ਸੀ 117 ਚ, ਤੇ ਇਸ ਕਰਕੇ ਇਹ ਪਾਰਟੀ ਦੇ ਤਾਂ ਪੈਰ ਨਹੀਂ ਲੱਗ ਰਹੇ ਪ੍ਰਨੀਤ ਕੌਰ ਦੇ, ਜਿੱਥੋਂ ਤੱਕ ਪ੍ਰਨੀਤ ਕੌਰ ਦੀ ਤੁਸੀਂ ਗੱਲ ਕਰਦੇ ਹੋ।
ਹਾਂਜੀ ਹਾਂਜੀ
ਬਾਕੀ ਜਿਹੜੀਆਂ ਸਾਰੀਆਂ, ਵੈਸੇ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਇੱਥੇ ਜਿਹੜੀਆਂ ਇਹ ਚਾਰ ਪਾਰਟੀਆਂ ਚੋਂ ਤਿੰਨ ਪਾਰਟੀਆਂ ਦੇ ਉਮੀਦਵਾਰ ਲੋਕਾਂ ਦੇ ਵਿੱਚ ਬਹੁਤ ਹੀ ਪਾਪੂਲਰ ਹਨ।
ਹਾਂਜੀ,
ਇਹਨਾਂ ਦੇ ਵਿੱਚੋਂ ਦੋ ਉਮੀਦਵਾਰ ਤਾਂ dr balbir singh ਤੇ ਧਰਮਵੀਰ ਗਾਂਧੀ ਦੋਸਤ ਰਹੇ ਨੇ। ਉਹ ਠੀਕ ਆ, ਸ਼ਾਇਦ ਉਹ ਹੁਣ ਵੀ ਦੋਸਤ ਹੋਣ, ਸਿਆਸੀ ਤੌਰ ਤੇ ਵੱਖਰੇ ਵੱਖਰੇ ਉਹਨਾਂ ਦੇ ਪਾਰਟੀਆਂ ਨੇ। ਬਲਬੀਰ ਸਿੰਘ ਤਾਂ ਉਹਦਾ ਇਲੈਕਸ਼ਨ ਏਜੰਟ ਸੀਗਾ, ਸਾਰਾ ਪ੍ਰਬੰਧ ਕਰਦਾ ਰਿਹਾ। ਇਸ ਕਰਕੇ ਇਹ ਉਮੀਦਵਾਰਾਂ ਦਾ ਜਿਹੜਾ ਦੇਖੋ ਧਰਮਵੀਰ ਗਾਂਧੀ ਦਾ, ਜੇ ਆਪਾਂ ਪ੍ਰਨੀਤ ਕੌਰ ਦੀ ਗੱਲ ਕਰਦੇ ਹਾਂ ਤਾਂ ਧਰਮਵੀਰ ਗਾਂਧੀ ਵੀ ਇਸ ਗੱਲੋਂ ਘੱਟ ਨਹੀਂ ਹੈ, ਉਸ ਦਾ ਵੀ ਲੋਕਾਂ ਨਾਲ ਉਹੀ ਵਾਸਤਾ ਜ਼ਿਆਦਾ। ਉਹ ਤਾਂ ਲੋਕਾਂ ਨੂੰ ਦਵਾਈਆਂ ਆਪਦੇ ਕੋਲੋਂ, ਭਾਵੇਂ ਸਿਰ ਦੁਖਦੇ ਦੀ ਹੋਵੇ, ਪਰ ਉਹਨਾਂ ਨੂੰ ਦਵਾਈ ਦੇ ਕੇ ਤਾਂ ਉਹਨਾਂ ਨੂੰ ਪੁਲਿਸ ਕੇ ਤੋਰ ਦਿੰਦੇ ਨੇ ਤੇ ਲੋਕਾਂ ਦੇ ਨਾਲ ਜੁੜੇ ਨੇ, ਖਾਸ ਤੌਰ ਤੇ ਔਰਤਾਂ। ਜਦੋਂ ਔਰਤਾਂ ਨੂੰ ਬੇਬੇ ਕਹਿ ਕੇ, ਮਾਂ ਕਹਿ ਕੇ ਉਹ ਬੁਲਾ ਲੈਂਦੇ ਨੇ ਤੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਤੋਰ ਦਿੰਦੇ ਨੇ, ਤੇ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਨੇ। ਇਸੇ ਤਰ੍ਹਾਂ ਬਲਬੀਰ ਸਿੰਘ ਦਾ, ਜਿਹੜਾ ਬਲਬੀਰ ਸਿੰਘ ਦਾ ਸੁਭਾਅ ਹੈ, ਉਹ ਵੀ ਸੁਭਾਅ ਨਰਮ ਹੈ, ਭਾਵੇਂ ਉਹ ਉਸ ਤਰ੍ਹਾਂ ਉਸ ਨੂੰ ਕਹਿੰਦੇ ਨੇ ਲੋਕ ਵੀ ਰੁੱਖੇ ਸੁਭਾਅ ਦਾ ਹੈ, ਉਹ ਵੀ ਉਸ ਤਰ੍ਹਾਂ ਨਹੀਂ ਕਰਦਾ, ਪਰ ਉਹਦੇ ਖਿਲਾਫ ਕੋਈ ਵਾਦ ਵਿਵਾਦ ਨਹੀਂ ਹੈ। ਇਹ ਤਿੰਨ ਉਮੀਦਵਾਰ।
ਡਾਕਟਰ ਗਾਂਧੀ ਨੂੰ ਇੱਕ ਵਾਰੀ ਮੈਂ ਮਿਲਣ ਗਿਆ, ਮੈਂ ਸ਼ਾਇਦ ਆਪਣੀ ਮਦਰ ਨੂੰ ਲੈ ਕੇ ਗਿਆ ਸੀ, ਤੇ ਉੱਥੇ ਨਾ ਇੱਕ ਬਜ਼ੁਰਗ ਮਾਤਾ ਆਈ ਸੀਗੀ ਤੇ ਉਹਦੀ ਉਮਰ 90 ਸਾਲ ਸੀ, ਤੇ ਉਹ ਡਾਕਟਰ ਗਾਂਧੀ ਨੂੰ ਪੁੱਛਣ ਲੱਗੇ ਵੀ ਡਾਕਟਰ ਸਾਹਿਬ, ਮੈਨੂੰ ਦਵਾਈ ਹੋਰ ਕਿੰਨੀ ਕੁ ਚਿਰ ਖਾਣੀ ਪਊਗੀ? ਉਹ ਕਹਿੰਦੇ ਵੀ ਜਿੰਨੇ ਕੁ ਚਿਰ ਜ਼ਿੰਦਗੀ ਓਨਾ ਕੁ ਚਿਰ ਤਾਂ ਖਾਣੀ ਪਊਗੀ। ਤੇ ਬਾਅਦ ਦੇ ਵਿੱਚ ਮੈਨੂੰ ਉਹ ਕਹਿੰਦੇ ਵੀ ਦੇਖੋ, ਇਹਨਾਂ ਨੂੰ ਵੀ ਕਿਸ ਕਿਸਮ ਦੀ ਸੋਚਦੇ ਵੀ ਇਹਨਾਂ ਨੂੰ ਸ਼ਾਇਦ ਮਹੀਨਾ ਦੋ ਮਹੀਨਾ ਖਾ ਕੇ ਦਵਾਈ ਬੰਦ ਕਰਨੀ ਪੈ ਜਾਊਗੀ। ਮੈਂ ਜਦੋਂ ਕਹਿ ਰਿਹਾ ਵੀ ਮੈਂ ਮੁਫਤ ਦਾ ਇਲਾਜ ਕਰ ਰਿਹਾ ਤੇ ਇਹਨੂੰ ਦਵਾਈ ਖਾਣ 'ਚ ਹੀ ਥੋੜ੍ਹੀ ਸਮੱਸਿਆ ਹੋ ਰਹੀ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਉਹ ਆਪਣੇ ਲੋਕਾਂ ਨਾਲ ਕਨੈਕਟ ਜਿਹੜਾ ਵਧੀਆ ਉਹ ਕਰਦੇ, ਮਰੀਜ਼ਾਂ ਨਾਲ ਵੀ।
ਨਹੀਂ, ਮੈਂ ਇਹੋ ਗੱਲ ਕਹਿ ਰਿਹਾ ਵੀ ਇਹ ਤਿੰਨ ਉਮੀਦਵਾਰ ਜਿਹੜੇ ਹੈਗੇ ਨਾ, ਦੇਖੋ ਜਿੱਤ ਹਾਰ ਤਾਂ ਵੱਖਰੀ ਗੱਲ ਆ, ਪਤਾ ਨਹੀਂ ਕੀ ਹੋਣਾ, ਪਰ ਤਿੰਨਾਂ ਉਮੀਦਵਾਰਾਂ ਦਾ ਜਿਹੜਾ ਨਾ ਅਕਸ ਹੈ ਉਹਨਾਂ ਦਾ ਸਾਫ਼ ਹੈ, ਇਹਨਾਂ ਤੇ ਕੋਈ ਕਿਸੇ ਕਿਸਮ ਦਾ ਕੋਈ ਇਲਜ਼ਾਮ ਨਹੀਂ, ਕੋਈ ਵਾਦ ਵਿਵਾਦ ਨਹੀਂ ਹੈ। ਇਹ ਜਿਹੜਾ ਚੌਥਾ ਉਮੀਦਵਾਰ ਆ ਤੁਸੀਂ ਉਹ ਦੇਖੋ, ਉਹ ਠੀਕ ਆ ਵੀ ਉਹਦਾ ਓਨਾ ਵਾਹ ਵਾਸਤਾ ਨਹੀਂ, ਪਰ ਉਹਨੂੰ ਮਨੀ ਬੈਗ ਕਿਹਾ ਜਾਂਦਾ।
ਐਨ ਕੇ ਸ਼ਰਮਾ।
ਪਰ ਕੰਪੇਨ ਦੇ ਵਿੱਚ ਮੈਂ ਇਹ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਇੰਨਾ ਕੁ ਮੇਰਾ ਤਜਰਬਾ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ ਵੀ ਕੰਪੇਨ ਦੇ ਵਿੱਚ ਉਸਨੇ ਕੰਪੇਨ ਸ਼ੁਰੂ ਕਰਤੀ, ਉਹ ਉਮੀਦ ਹੈ ਵੀ ਉਹ ਕੰਪੇਨ ਦੇ ਵਿੱਚ ਸਾਰਿਆਂ ਨੂੰ ਮਾਤ ਪਾ ਜਾਏਗਾ, ਕਿਉਂਕਿ ਉਹਦੇ ਰਿਸੋਰਸਿਸ ਬਹੁਤ ਨੇ। ਉਹ ਲੋਕਾਂ ਨੂੰ ਮਤਲਬ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਰਾਣਾ ਗੁਰਜੀਤ ਸਿੰਘ ਹੈ, ਉਹ ਇਸ ਤਰੀਕੇ ਨਾਲ ਲੋਕਾਂ ਨਾਲ ਜੁੜਿਆ ਹੋਇਆ ਤੇ ਉਹਨੇ ਲੋਕਾਂ ਨੂੰ ਇਸ ਤਰੀਕੇ ਨਾਲ ਪਚਾ ਲੈਣਾ, ਇਸ ਤਰੀਕੇ ਨਾਲ ਟਿਕਾ ਲੈਣਾ ਤੇ ਲੋਕ ਤਾਂ ਉਹਦੇ ਆਲੇ ਦੁਆਲੇ ਭੱਜੇ ਫਿਰਨਗੇ। ਵੋਟਾਂ ਕੌਣ ਪਾਉਂਦਾ ਇਹ ਤਾਂ ਬਾਅਦ ਦੀ ਗੱਲ ਹੈ, ਇਹ ਤਾਂ ਮੌਕੇ ਤੇ ਪਤਾ ਲੱਗੇਗਾ। ਇਹ ਚਾਰਾਂ ਉਮੀਦਵਾਰਾਂ ਦਾ ਇਹ ਪੋਜੀਸ਼ਨ ਹੈ। ਹਾਂਜੀ,
ਇਹ ਪ੍ਰਨੀਤ ਕੌਰ ਜਿਹੜਾ ਕਿਸਾਨਾਂ ਦਾ ਸੰਯੁਕਤ ਕਿਸਾਨ ਮੋਰਚੇ ਦਾ 11 ਸੂਤਰੀ ਪ੍ਰਸ਼ਨ ਉੱਤਰ ਹੈ, ਮਤਲਬ ਇੱਕ ਉਹਨਾਂ ਨੇ ਸਵਾਲ ਜਿਹੜੇ ਭੇਜੇ ਸਾਰੇ ਪਿੰਡਾਂ ਦੇ ਵਿੱਚ, ਉਹਨਾਂ ਦੇ ਬਾਰੇ ਕੀ ਕਹਿੰਦੇ ਆ? ਉਹਨਾਂ ਬਾਰੇ ਕੋਈ ਵਾਰ ਜਵਾਬ ਦਿੰਦੇ ਕਿਸਾਨਾਂ ਨੂੰ ਜਾਂ ਲੋਕਾਂ ਨੂੰ?
ਦੇਖੋ, ਜੇ ਤਾਂ ਗੱਲ ਸਪਸ਼ਟ ਲਫ਼ਜ਼ਾਂ ਵਿੱਚ ਕਿ ਉਹਨਾਂ ਕੋਲ ਉਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਵਾਅਦਾ ਪੂਰਾ ਨਹੀਂ ਕੀਤਾ। ਹਾਂ ਠੀਕ ਹੈ, ਉਹ ਆਪਣੇ ਅਕਸ ਨਾਲ, ਆਪਣੇ ਵਿਵਹਾਰ ਨਾਲ ਉਹ ਕਿਸਾਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਕਰ ਵੀ ਰਹੇ ਨੇ, ਕੁਝ ਕਿਸਾਨ ਹੋ ਵੀ ਰਹੇ ਨੇ। ਪਰ ਕਿਉਂਕਿ ਉਹਨਾਂ 'ਚ ਇੱਕ ਸਭ ਤੋਂ ਵੱਡਾ ਗੁਣ ਜਿਹੜਾ ਉਹਨਾਂ ਨੇ ਪ੍ਰਨੀਤ ਕੌਰ ਨੇ ਕੀਤਾ ਨਾ, ਉਹਨਾਂ ਨੇ ਪਿੰਡਾਂ ਦੇ ਵਿੱਚ ਆਪਣੀਆਂ ਯੂਨਿਟਾਂ ਕਾਂਗਰਸ ਵਿੱਚ 4 ਵਾਰ MP ਰਹਿਣ ਕਰਕੇ ਉਹਨਾਂ ਨੇ ਬਣਾ ਲਈਆਂ ਸੀ। ਹੁਣ ਉਹਨਾਂ ਦੇ ਵਿੱਚੋਂ ਠੀਕ ਆ ਜਿਹੜੇ ਕੱਟੜ ਕਾਂਗਰਸੀ ਨੇ ਉਹ ਤਾਂ ਨਾਲ ਨਹੀਂ ਤੁਰਨਗੇ, ਪਰ ਲੇਕਿਨ ਇਹ ਨਹੀਂ ਕਹਿ ਸਕਦੇ ਵੀ ਪਿੰਡਾਂ ਦੇ ਵਿੱਚ BJP ਦਾ ਬੂਥ ਨਹੀਂ ਲੱਗਾ। ਜੇ ਤੁਸੀਂ ਇਹ ਕਹੋ ਨਾ, ਇਹ ਪ੍ਰਨੀਤ ਕੌਰ ਇਸ ਗੱਲ 'ਚ ਕਾਮਯਾਬ ਰਹੇਗੀ, ਉਹ ਪਿੰਡਾਂ ਦੇ ਵਿੱਚ ਭਾਵੇਂ ਉਹ ਕਿਸਾਨਾਂ ਦਾ ਜਵਾਬ ਨਹੀਂ ਦੇ ਸਕੀ, ਇਹ ਬਿਲਕੁਲ ਠੀਕ ਹੈ, ਉਹਨਾਂ ਕੋਲ ਜਵਾਬ ਹੈ ਹੀ ਨਹੀਂ, ਕਿਉਂਕਿ ਜਵਾਬ ਤਾਂ ਉਹ ਭਾਰਤੀ ਜਨਤਾ ਪਾਰਟੀ ਨੇ ਦੇਣਾ। ਅੱਛਾ, ਮੈਂ ਇੱਕ ਹੋਰ ਗੱਲ ਵੀ ਬੜੀ ਤੁਹਾਨੂੰ ਅਜੀਬ ਦੱਸਦਾ, ਜਿਹੜੇ ਕਿਸਾਨ ਨੇ ਨਾ ਉਹ ਪ੍ਰਨੀਤ ਕੌਰ ਦਾ ਵਿਰੋਧ ਕਰਨ ਦੀ ਬਜਾਏ ਉਹ ਭਾਰਤੀ ਜਨਤਾ ਪਾਰਟੀ ਦਾ ਜ਼ਿਆਦਾ ਵਿਰੋਧ ਕਰਦੇ ਨੇ।
ਹਾਂਜੀ, ਅੱਛਾ
ਜਦੋਂ ਵੀ ਕੋਈ ਗੱਲ ਕਰਦੇ ਨੇ ਉਹ ਭਾਰਤੀ ਜਨਤਾ ਪਾਰਟੀ ਦਾ ਜ਼ਿਆਦਾ ਵਿਰੋਧ ਕਰਦੇ ਨੇ। ਇਸ ਕਰਕੇ ਇਸ ਗੱਲ ਦਾ ਥੋੜ੍ਹਾ ਬਹੁਤਾ ਫਾਇਦਾ ਪ੍ਰਨੀਤ ਕੌਰ ਨੂੰ ਹੋ ਸਕਦਾ, ਪਰ ਅਜੇ ਤੱਕ ਇਹ ਜਿਹੜੇ ਦੋਨੋਂ ਉਮੀਦਵਾਰ ਨੇ, ਅਕਾਲੀ ਦਲ ਦਾ ਤੇ ਪ੍ਰਨੀਤ ਕੌਰ ਦਾ, ਇਹਨਾਂ ਦੀ ਲੜਾਈ ਤੀਜੇ ਚੌਥੇ ਨੰਬਰ ਤੇ ਹੈ। ਇਹ ਜਿਹੜੀ ਅਸਲੀ ਪੋਜੀਸ਼ਨ ਤਾਂ ਵਿਦਰਾਲ ਤੋਂ ਬਾਅਦ ਹੀ ਸਾਹਮਣੇ ਆਉਣੀ ਹੈ ਜੰਮੂ ਸਾਹਿਬ। ਹਾਂਜੀ,
ਅੱਛਾ, ਇੱਕ ਦੱਸੋ, ਜਿਹੜਾ ਰਾਜਪੁਰੇ 'ਚ ਕਿਸਾਨ ਦੀ ਮੌਤ ਹੋ ਗਈ ਹੈ, ਜਿਹੜਾ ਸੇਹਰਾ ਪਿੰਡ 'ਚ ਗਏ ਸੀ ਕਿਸਾਨ ਪ੍ਰੋਟੈਸਟ ਕਰਨ, ਆਕੜੀ ਪਿੰਡ ਦਾ ਕਿਸਾਨ ਹੈ, ਉਹਦਾ ਮਾਮਲਾ 8 ਤਰੀਕ ਤੱਕ ਤਾਂ ਉਹਨਾਂ ਅਲਟੀਮੇਟਮ ਦਿੱਤਾ ਵੀ ਹਰਵਿੰਦਰ ਸਿੰਘ ਹਰਪਾਲਪੁਰ ਦੇ ਖਿਲਾਫ ਕੇਸ ਤਾਂ ਦਰਜ ਕਰ ਲਿਆ, ਉਹਨੂੰ ਅੰਦਰ ਕਰੋ, ਜੇ 8 ਰੇਂਜ ਨਹੀਂ ਤੁਸੀਂ ਨਹੀਂ ਕਰਦੇ ਤਾਂ ਮੋਤੀ ਮਹਿਲ ਦੇ ਸਾਹਮਣੇ ਧਰਨਾ ਲਾ ਦੇਣਗੇ। ਇਹਦਾ ਵੀ ਕੋਈ ਇੰਪੈਕਟ ਪਏਗਾ?
ਦੇਖੋ ਧਰਨੇ ਤਾਂ ਹੁਣ ਤੁਸੀਂ ਲੱਗਦੇ ਹੀ ਰਹਿਣੇ ਨੇ ਪੰਜਾਬ ਦੇ ਵਿੱਚ, ਜਿੰਨੀ ਦੇਰ ਸਰਕਾਰ ਰਹੀ ਹੈ, ਕੈਪਟਨ ਸਾਹਿਬ ਮੁੱਖ ਮੰਤਰੀ ਨੇ, ਧਰਨੇ ਤਾਂ ਉਦੋਂ ਵੀ ਲੱਗੀ ਗਏ ਨੇ। ਇਹ ਧਰਨਿਆਂ ਨੂੰ ਕੋਈ ਰੋਕ ਨਹੀਂ ਸਕਦਾ, ਉਹਨਾਂ ਦਾ ਮਤਲਬ ਹੱਕ ਹੈ, ਕਿਉਂਕਿ ਜਿਸ ਉਹਨਾਂ ਦਾ ਦੇਖੋ ਇੱਕ ਮਤਲਬ ਕਿਸਾਨ ਹੈ ਜਿਹੜਾ ਭਾਈ, ਉਹਦੀ ਡੈਥ ਹੋ ਗਈ ਹੈ, ਉਹ ਆਪਣੇ ਹਿਸਾਬ ਨਾਲ ਉਹ ਸਹੀ ਨੇ। ਪਰ ਜਿਹੜਾ ਇੱਕ ਆ ਵੀ ਜਿਹੜਾ ਕਿਸਾਨਾਂ ਨੇ ਇਸ ਐਜੀਟੇਸ਼ਨ, ਜਿਹੜੀ ਕਿਸਾਨ ਐਜੀਟੇਸ਼ਨ ਆ, ਇਹਦੀ ਸਭ ਤੋਂ ਵੱਡੀ ਬਦਕਿਸਮਤੀ ਇਹ ਰਹੀ ਹੈ ਬਈ 800 ਕਿਸਾਨ ਨੇ ਜਿਹੜੇ ਉਹਨਾਂ ਹੁਣ ਤੱਕ ਇਹ ਐਜੀਟੇਸ਼ਨ ਦੇ ਭੇਟ ਚੜ੍ਹ ਗਏ ਨੇ। ਉਹਨਾਂ ਪਰਿਵਾਰਾਂ ਦਾ ਕੀ ਹਾਲ ਆ? ਦੇਖੋ ਐਜੀਟੇਸ਼ਨਾਂ ਚੱਲਦੀਆਂ ਰਹਿਣਗੀਆਂ, ਕਿਸਾਨ ਆਪਣਾ ਇਸ਼ੂ ਲੈ ਕੇ ਲੱਗੇ ਰਹਿਣਗੇ, ਪਰ ਉਹਨਾਂ ਪਰਿਵਾਰਾਂ ਲਈ ਬਹੁਤ ਵੱਡੀ ਮੁਸੀਬਤ ਆ। ਉਹਨਾਂ ਪਰਿਵਾਰਾਂ ਦਾ ਕਿਸ ਤਰ੍ਹਾਂ ਗੁਜ਼ਾਰਾ ਹੋਏਗਾ? ਕਿ ਕਈ ਪਰਿਵਾਰ ਤਾਂ ਐਸੇ ਜਿਨ੍ਹਾਂ ਦਾ ਰੁਜ਼ਗਾਰ ਦਾ ਸਾਧਨ ਇਹੀ ਸੀ। ਹੁਣ ਜਿਹੜਾ ਉੱਥੇ ਜਿਹੜਾ ਹੋਇਆ ਇਸ਼ੂ ਉੱਥੇ ਖੜਾ ਹੋਇਆ ਸੀ, ਦੇਖੋ ਤੁਸੀਂ ਜੇ ਸੁਣਿਆ ਹੋਵੇ ਵੀਡੀਓ ਧਿਆਨ ਨਾਲ ਦੇਖੋ, ਉਹ ਜਿਹੜਾ ਨਾ ਤਾਂ ਕੋਈ ਧੱਕੇ ਨਾਲ
ਮੈਂ ਦੇਖੀ ਜੀ ਵੀਡੀਓ, ਬੜੀ ਧਿਆਨ ਨਾਲ ਦੇਖੀ ਹੈ।
ਉਹਦੇ ਵਿੱਚ ਕੋਈ ਮਤਲਬ ਇਸ ਤਰ੍ਹਾਂ ਦਾ ਆਪਾਂ ਜਿਹੜੀ ਮੈਂ ਵੀ ਗੱਲ ਕਰ ਰਿਹਾ, ਮੈਂ ਵੀ ਉਸੇ ਦੇ ਬੇਸ ਤੇ ਗੱਲ ਕਰ ਰਿਹਾ, ਉੱਥੇ ਕੋਈ ਧੱਕੇ ਨਾਲ ਉਹ ਡਿੱਗਿਆ ਨਹੀਂ, ਕਿਸੇ ਨੇ ਧੱਕਾ ਨਹੀਂ ਦਿੱਤਾ, ਕੋਈ ਰੌਲਾ ਨਹੀਂ ਇਸ ਗੱਲ ਦਾ। ਹਾਂ, ਉਹ ਕੁਦਰਤੀ ਦੇਖੋ ਨੇਚਰ ਹੈ, ਇਹਦਾ ਹਾਰਟ ਅਟੈਕ ਦਾ ਕੋਈ ਪਤਾ ਨਹੀਂ ਲੱਗਦਾ, ਉਸ ਨੂੰ ਹਾਰਟ ਅਟੈਕ ਹੋ ਗਿਆ ਤਾਂ ਉਹ ਕਿਸਾਨ ਦੀ ਮੌਤ ਹੋ ਗਈ। ਇਹ ਬੜੀ ਮੰਦਭਾਗੀ ਗੱਲ ਹੈ, ਇਹ ਹੋਣੀ ਨਹੀਂ ਚਾਹੀਦੀ ਸੀ, ਇਹ ਬਹੁਤ ਮਾੜੀ ਗੱਲ ਆ, ਸਾਨੂੰ ਵੀ ਇਸ ਗੱਲ ਦਾ ਅਫਸੋਸ ਹੈ।
ਪਰ ਮੈਂ ਉੱਥੇ, ਤੁਸੀਂ ਹੈਰਾਨ ਹੋਵੋਗੇ, ਵੀਡੀਓ ਦੇ ਵਿੱਚ ਜੇ ਤੁਸੀਂ ਦੇਖਿਆ ਹੋਵੇ ਕਿ ਇੱਕ ਕਿਸਾਨ ਲੀਡਰ ਆ, ਨਾਂ ਤਾਂ ਮੇਰਾ ਉਹਦਾ ਯਾਦ ਨਹੀਂ, ਉਹ ਕਿਸਾਨ ਲੀਡਰ ਉਹ BJP ਦੇ ਖਿਲਾਫ ਬੋਲਿਆ। ਉਹਨਾਂ ਨੇ ਪ੍ਰਨੀਤ ਕੌਰ ਦੇ ਖਿਲਾਫ ਕੋਈ ਨਹੀਂ ਗੱਲ ਕਹੀ ਤੇ ਉਹਨਾਂ ਨੇ ਗੱਲ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਬੋਲਿਆ ਵੀ ਉਹਨਾਂ ਨੇ ਸਾਨੂੰ ਧੱਫੇ ਮਾਰ ਕੇ ਉਹਨਾਂ ਦੀ ਪੁਲਿਸ ਨੇ ਸਾਨੂੰ ਸਿੱਟਤਾ। ਮਤਲਬ ਤੁਸੀਂ ਇਸੇ ਤੋਂ ਹੀ ਅੰਦਾਜ਼ਾ ਲਾ ਲਓ ਵੀ ਪ੍ਰਨੀਤ ਕੌਰ ਬਾਰੇ ਕਿਸਾਨ ਯੂਨੀਅਨ ਦਾ ਕੀ ਮਤਲਬ ਵਿਵਹਾਰ ਆ। ਪਰ ਉਹ ਉਹਨਾਂ ਦੀ ਮਜਬੂਰੀ ਆ ਕਿਉਂਕਿ ਉਹ ਕੈਂਡੀਡੇਟ ਆ, ਉਹਨਾਂ ਦੇ ਘਰ ਦੇ ਮੂਹਰੇ ਧਰਨਾ ਲਾਉਣਾ ਉਹ ਜ਼ਰੂਰ ਲਾਉਣਗੇ। ਜਿਹੜਾ ਅਲਟੀਮੇਟ ਉਹ ਤਾਂ ਪ੍ਰਨੀਤ ਕੌਰ ਦਾ ਤਾਂ ਉਹਦੇ ਵਿੱਚ ਕੋਈ ਰੋਲ ਨਹੀਂ ਕੇਸ ਰਜਿਸਟਰ ਕਰਨ ਦੇ ਵਿੱਚ, ਉਹ ਤਾਂ ਸਰਕਾਰ ਦਾ ਰੋਲ ਹੈ। ਉਹ ਸਰਕਾਰ ਅਰੈਸਟ ਕਰੇ ਜਾਂ ਨਾ ਕਰੇ, ਉਹ ਸਰਕਾਰ ਦੇ, ਉਹਨਾਂ ਨੂੰ ਜੇ ਧਰਨਾ ਕੋਈ ਦੇਣਾ ਚਾਹੀਦਾ ਤੇ ਸਰਕਾਰ ਦੇ ਖਿਲਾਫ ਦੇਣਾ ਚਾਹੀਦਾ। ਇਹਦਾ ਪ੍ਰਨੀਤ ਕੌਰ ਦਾ ਇਹ 'ਚ ਕੀ ਕਸੂਰ ਹੈ? ਕੇਸ ਜਿਹੜਾ ਅਰੈਸਟ ਕਰਨਾ, ਦੇਖੋ ਹੁਣ ਮੈਂ ਇਸ ਲਈ ਗੱਲ ਤੁਹਾਡੇ ਚੈਨਲ ਤੇ ਇਸ ਤਰ੍ਹਾਂ ਕਹਿਣਾ ਨਹੀਂ ਚਾਹੁੰਦਾ ਵੀ ਐਦਾਂ ਜਿਹੜੀਆਂ ਗੱਲਾਂ ਨੇ ਨਾ, ਇਹ ਮੰਦਭਾਗੀਆਂ ਗੱਲਾਂ ਨੇ। ਇਹ ਜਿਹੜਾ ਉਸ ਕਿਸਾਨ ਦੀ ਮਿੱਟੀ ਰੋਲੀ ਜਾ ਰਹੀ ਹੈ, ਅੱਗੇ ਵੀ ਬਹੁਤ ਸ਼ੁਭਕਰਨ ਸਿੰਘ ਦੀ ਮਿੱਟੀ ਕਿੰਨੀ ਦੇਰ ਰੋਲੀ ਹੈ। ਐਜੀਟੇਸ਼ਨ ਕਰਨ ਲਈ ਹੋਰ ਬਹੁਤ ਮਤਲਬ ਮੌਕੇ ਨੇ। ਜਿਹੜੀ ਗੱਲ ਕਰ, ਜੇ ਉਹਨਾਂ ਨੇ ਵੋਟ ਨਹੀਂ ਪਾਉਣੀ, ਉਹ ਪ੍ਰਨੀਤ ਕੌਰ ਨੂੰ ਵੋਟ ਨਾ ਪਾਉਣ। ਉਹ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਨੇ, ਆਮ ਆਦਮੀ ਪਾਰਟੀ ਦੇ ਖਿਲਾਫ ਨਾ ਵੋਟ ਪਾਉਣ ਜੇ ਉਹਨਾਂ ਨੇ ਨਹੀਂ ਪਾਉਣੀ। ਪਰ ਇਹ ਜਿਹੜਾ ਹੁਣ ਇਹੋ ਜਿਹੀਆਂ ਗੱਲਾਂ ਬਾਤਾਂ ਸ਼ੋਭਾ ਨਹੀਂ ਦਿੰਦੀਆਂ, ਇਹਨਾਂ ਨੂੰ ਮਿਲ ਬੈਠ ਕੇ ਕੋਈ ਇਸ ਦਾ ਹੱਲ ਕੱਢਣਾ ਚਾਹੀਦਾ। ਅੱਛਾ ਕਿਸਾਨ, ਜੇ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ, ਇਹ ਅਰੈਸਟ ਵੀ ਕਰ ਲੈਣਗੇ, ਅਰੈਸਟ ਕਰਕੇ ਫਿਰ ਜ਼ਮਾਨਤ ਹੋ ਜੂਗੀ, ਉੱਥੇ ਨਹੀਂ ਕਰਨਗੇ ਕੋਰਟ ਦੇ ਵਿੱਚ, ਇਹ ਕੰਮ ਚੱਲੀ ਜਾਣੇ ਨੇ। ਪਰ ਜਿਹੜੀ ਮੌਤ ਹੋ ਗਈ, ਜਿਸ ਪਰਿਵਾਰ ਦਾ ਨੁਕਸਾਨ ਹੋ ਗਿਆ, ਉਹ ਬਹੁਤ ਵੱਡਾ ਨੁਕਸਾਨ ਹੋ ਗਿਆ। ਹਾਂਜੀ,
ਇਹ ਤੋਂ ਇਲਾਵਾ ਮੈਂ ਜਿੰਨੀਆਂ ਵੀ ਚੋਣਾਂ ਵਿਧਾਨ ਸਭਾ ਦੀਆਂ ਹੋਣ ਜਾਂ ਲੋਕ ਸਭਾ ਦੀਆਂ ਹੋਣ, ਹਰ ਵਾਰੀ ਜਿਹੜਾ ਘੱਗਰ ਦੀ ਮਾਰ ਨਾਲ ਇਸ਼ੂ ਬਣਦਾ ਹੈ। ਤੇ ਪਿਛਲੀ ਵੀ, ਇਸ ਵਾਰੀ ਵੀ ਜਿਹੜਾ ਪਿਛਲੇ ਸਾਲ ਸਾਉਣੀ ਦੇ ਮੌਕੇ ਘੱਗਰ ਦਰਿਆ ਨੇ ਕਾਫੀ ਮਾਰ ਕੀਤੀ ਹੈ, ਬਹੁਤ ਸਾਰੇ ਲੋਕਾਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਮਾਰੀਆਂ ਗਈਆਂ ਸੀਗੀਆਂ ਤੇ ਕਈ ਥਾਵਾਂ ਤੇ ਲੋਕਾਂ ਨੂੰ ਝੋਨਾ ਦੁਬਾਰਾ ਲਾਉਣਾ ਪਿਆ ਸੀ। ਉਹ ਇਸ਼ੂ ਹੈਗਾ ਇਸ ਚੋਣ ਦੇ ਵਿੱਚ ਕਿ ਨਹੀਂ?
ਇਹੀ ਤਾਂ ਬਹੁਤ ਸਾਰੀਆਂ ਅਜੀਬ ਗੱਲਾਂ ਆ ਰਹੀਆਂ ਨੇ ਇਸ ਜਿਹੜੀ ਇਲੈਕਸ਼ਨ ਹੈ। ਮੈਂ ਇੱਥੇ ਘੱਟ ਤੋਂ ਘੱਟ 25 ਸਾਲ, ਤੁਸੀਂ ਵੀ ਜਾਣਦੇ ਹੋ, ਮੈਂ ਨੌਕਰੀ ਕੀਤੀ ਹੈ। ਤਕਰੀਬਨ ਤਕਰੀਬਨ ਹਰ ਸਾਲ ਘੱਗਰ ਦੀ ਮਾਰ ਹੁੰਦੀ ਹੈ, ਮਾਰਕੰਡੇ ਦੀ ਮਾਰ ਹੁੰਦੀ ਹੈ, ਹਰ ਸਾਲ ਫਸਲਾਂ ਤਬਾਹ ਹੁੰਦੀਆਂ ਨੇ। ਖਾਸ ਤੌਰ ਤੇ ਤੁਹਾਡਾ ਇਲਾਕਾ ਜਿਹੜਾ ਡਕਾਲਾ, ਜਾਂ ਹੁਣ ਤਾਂ ਸਨੌਰ ਹਲਕਾ ਬਣ ਗਿਆ, ਘਨੌਰ, ਸਨੌਰ ਤੇ ਸ਼ੁਤਰਾਣਾ ਹਲਕਾ, ਇਹ ਤਿੰਨ ਹਲਕਿਆਂ ਦੀਆਂ ਫਸਲਾਂ ਦਾ ਹਰ ਸਾਲ ਨੁਕਸਾਨ ਹੁੰਦਾ।
ਹਾਂਜੀ।
ਮੁਆਵਜ਼ਾ ਕਈਆਂ ਨੂੰ ਮਿਲਦਾ, ਕਈਆਂ ਨੂੰ ਨਹੀਂ ਮਿਲਦਾ। ਉਹ ਮੁਆਵਜ਼ਾ ਨਾ ਨਾਲੋਂ ਹੁੰਦਾ, ਉਹ ਮੁਆਵਜ਼ੇ ਦੀ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ, ਉਹਦੇ ਵਿੱਚ ਉਹ ਨੁਕਸਾਨ ਕਿਸਾਨ ਉਠਾਉਂਦੇ ਨੇ। ਦੇਖੋ, ਮੈਂ ਪਿਛਲੀਆਂ ਇਲੈਕਸ਼ਨ ਕਈ ਵਾਰ ਚੰਦੂ ਮਾਜਰੇ ਦੀ ਜਦੋਂ ਇਲੈਕਸ਼ਨ ਹੋਈ ਸੀ, ਉਹਨੇ ਕਿਹਾ ਸੀ ਵੀ ਅਸੀਂ ਘੱਗਰ ਚੱਕ ਦਿਆਂਗੇ। ਘੱਗਰ ਉੱਥੇ ਦਾ ਉੱਥਾ, ਨਾ ਘੱਗਰ ਕਿਸੇ ਨੇ ਚੱਕਿਆ, ਨਾ ਉਹ ਚੱਕਿਆ ਜਾਣਾ। ਐਤਕੀ ਤਾਂ ਬੜੀ ਅਜੀਬ ਗੱਲ ਹੈ, ਕਿਸੇ ਪਾਰਟੀ ਨੇ ਘੱਗਰ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਹਾਲਾਂਕਿ ਪਿਛਲੀ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ, ਉਹ ਘੱਟ ਤੋਂ ਘੱਟ ਦੂਜੀਆਂ ਪਾਰਟੀਆਂ ਤਾਂ ਉਹਦੇ ਬਾਰੇ ਗੱਲ ਕਰ ਸਕਦੇ, ਉਹ ਵੀ ਨਹੀਂ ਕਰਦੀਆਂ ਘੱਗਰ ਬਾਰੇ ਕੋਈ। ਅੱਛਾ, ਇਹ ਘੱਗਰ ਦਾ ਕੋਈ ਪਰਮਾਨੈਂਟ ਹੱਲ ਉਨੀ ਦੇਰ ਨਹੀਂ ਹੋ ਸਕਦਾ ਜਿੰਨੀ ਦੇਰ ਘੱਗਰ ਤੇ ਕੋਈ ਡੈਮ ਨਹੀਂ ਪੰਜਾਬ ਵਾਲੇ ਬਣਾਉਂਦੇ। ਹਰਿਆਣੇ ਵਾਲਿਆਂ ਤਾਂ ਬਣਾ ਲਿਆ ਆਪਣਾ, ਉਹ ਜਦੋਂ ਜਿੰਨਾ ਪਾਣੀ ਚਾਹੀਦਾ ਹੁੰਦਾ ਰੱਖ ਲੈਂਦੇ ਨੇ, ਬਾਕੀ ਪਾਣੀ ਛੱਡ ਕੇ ਫੇਰ ਸਾਡੇ ਪੰਗਾ ਖੜਾ ਹੋ ਜਾਂਦਾ। ਇਹ ਘੱਗਰ ਦਾ
ਉਹ ਤਾਂ ਛੋਟਾ ਜਿਹਾ ਡੈਮ ਆ ਜੀ, ਪੰਚਕੂਲੇ ਦੇ ਤੋਂ ਪਹਿਲਾਂ ਹੈਗਾ, ਉਹ ਤਾਂ ਕੋਈ ਬਾਹਲਾ ਪਾਣੀ ਰਿਟੇਨ ਕਰਦਾ ਹੀ ਨਹੀਂ।
ਉਹੀ ਤਾਂ ਮੈਂ ਗੱਲ ਆ ਜੀ, ਜੇ ਰਿਟੇਨ ਵੀ ਕਰਦੇ ਨੇ, ਪਾਣੀ ਛੱਡ ਵੀ ਦਿੰਦੇ ਨੇ, ਉਹ ਆਫਤ ਤਾਂ ਸਾਡੇ ਤੇ ਆਉਂਦੀ ਆ।
ਹਾਂਜੀ,
ਕੱਲੀ ਆਫਤ ਪਟਿਆਲੇ ਜ਼ਿਲ੍ਹੇ ਤੇ ਨਹੀਂ, ਜੰਮੂ ਸਾਹਿਬ ਤੁਹਾਨੂੰ ਤੁਸੀਂ ਵੀ ਕਵਰ ਕਰਦੇ ਰਹੇ ਹੋ, ਇਹ ਤਾਂ ਜਾ ਕੇ ਗਾਹਾਂ ਮਾਨਸਾ, ਅੱਗੇ ਬਠਿੰਡਾ ਚਲੀ ਜਾਂਦੀ ਆ, ਸੰਗਰੂਰ ਜਾਂਦੀ ਆ,
ਸੰਗਰੂਰ ਤੇ ਵੀ ਹੁੰਦੀ ਹੁੰਦੀ, ਸਰਸੇ ਤੱਕ ਜਾਂਦਾ, ਸਰਸੇ ਦੇ ਕੋਲ ਜਿਹੜੀ ਹੈ ਜਾ ਕੇ ਨਾਲੀ ਬਣ ਜਾਂਦੀ ਹੈ।
ਇਹ ਘੱਗਰ ਦਾ ਕੋਈ ਪਤਾ ਨਹੀਂ ਕੀ ਗੱਲ ਹੈ। ਇਹ ਇੱਕ ਵਾਟਰ ਕਮਿਸ਼ਨ ਨੇ ਇੱਕ ਵਾਰ ਪ੍ਰਪੋਜ਼ਲ ਵੀ ਦਿੱਤੀ ਸੀ, ਉਹ ਪ੍ਰਪੋਜ਼ਲ ਕਾਫੀ ਪਾਪੂਲਰ ਵੀ ਹੋਈ ਸੀ, ਪਰ ਪਤਾ ਨਹੀਂ ਉਹ ਕਿੱਥੇ ਅਟਕ ਗਈ, ਕਿਉਂਕਿ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀਆਂ ਨੇ ਜਿੱਥੇ, ਉਸ ਕਰਕੇ ਅਟਕ ਜਾਂਦਾ।
ਨਹੀਂ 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 ਨਹੀਂ, ਉਹਦਾ ਨਹੀਂ, ਮੈਂ ਉਸ ਮੀਟਿੰਗ 'ਚ ਹਾਜ਼ਰ ਸੀਗਾ ਜੀ ਜਦੋਂ ਇਹ ਦਿੱਲੀ ਦੇ ਵਿੱਚ ਮਾਮਲਾ ਜਿਹੜਾ ਨਾ ਚੱਲਿਆ ਸੀਗਾ। ਉਹ ਵਿਗਿਆਨ ਭਵਨ ਦੇ ਵਿੱਚ ਇੱਕ ਮੀਟਿੰਗ ਸੀਗੀ ਜਿਹਦੇ ਵਿੱਚ ਪੰਜਾਬ ਤੋਂ ਜਿਹੜੇ ਉਹ ਵਾਟਰ ਕਮਿਸ਼ਨ ਦੇ ਜਿਹੜੇ ਅਧਿਕਾਰੀ ਸੀਗੇ, ਤੇ ਉਹਨੂੰ ਲੈ ਕੇ ਵੀ ਇਹਨੂੰ ਜਿਹੜੇ ਇਹਦੇ 'ਚ ਮੋੜ ਆ, ਵਲ ਆ, ਉਹ ਸਿੱਧੇ ਕਰਨੇ ਤੇ ਇਹਨੂੰ ਠੀਕ ਕਰਨਾ, ਚੈਨਲਾਈਜ਼ ਕਰਨਾ ਘੱਗਰ ਨੂੰ। ਤੇ ਉੱਥੇ ਰੇੜਕਾ ਇਹ ਪਿਆ ਸੀਗਾ, ਉਹ ਮਾਮਲਾ ਥਰੂ ਨਾ ਹੋਇਆ। ਤਾਂ ਉਦੋਂ ਜਿਹੜੇ ਸਰਜੀਤ ਸਿੰਘ ਰੱਖੜਾ ਹੈ ਪੰਜਾਬ ਸਰਕਾਰ ਵੱਲੋਂ ਉਸ ਮੀਟਿੰਗ 'ਚ ਗਏ ਸੀਗੇ। ਤੋਂ ਮੈਂ ਸਮਰਾ ਸਮਰਾ ਸੀਗੇ ਅਧਿਕਾਰੀ, ਮੈਂ ਉਹਨਾਂ ਨੂੰ ਪੁੱਛਿਆ ਵੀ ਮਾਮਲਾ ਕੀ ਹੈ, ਤੁਸੀਂ ਕਿਉਂ ਨਹੀਂ ਪੰਜਾਬ ਸਰਕਾਰ ਦੀ ਗੱਲ ਮੰਨ ਲੈਂਦੇ? ਉਹ ਕਹਿੰਦੇ ਵੀ ਅਸੀਂ ਜਿਹੜੀ ਕੰਸਟਰਕਸ਼ਨ ਆ ਜਿਹੜੀ ਉਹ ਨਹੀਂ ਦੇਣੀ ਪੰਜਾਬ ਸਰਕਾਰ ਨੂੰ, ਕੰਸਟਰਕਸ਼ਨ ਅਸੀਂ ਆਪ ਕਰਾਉਣਾ ਚਾਹੁੰਦੇ ਹਾਂ। ਉਹਦੇ 'ਚ ਸਾਰਾ ਰਗੜਾ, ਤੇ ਉਸੇ ਹੀ ਰਗੜੇ ਝਗੜੇ 'ਚ ਅੱਜ ਤੱਕ ਉਹ ਮਾਮਲਾ ਅੱਗੇ ਨਹੀਂ ਤੁਰ ਸਕਿਆ।
ਤੇ ਮੈਂ ਤੁਹਾਡੀ ਗੱਲ ਤੋਂ ਇੱਕ ਸਿੱਟੇ ਤੇ ਪਹੁੰਚਿਆ, ਇਹ ਤਾਂ ਮੰਨ ਲਓ ਇਹਦਾ ਪੈਸੇ ਇਕੱਠੇ ਕਰਨ ਦੀ ਗੱਲ ਸੀ।
ਹਾਂਜੀ
ਫਿਰ ਜੇ ਉਹ ਬਣਾਉਂਦੇ ਤਾਂ ਉਹ ਬਣਾ ਲੈਂਦੇ ਪੈਸੇ, ਜੇ ਪੰਜਾਬ ਵਾਲਿਆਂ ਨੂੰ ਪੰਜਾਬ ਵਾਲੇ ਬਣਾ, ਗੱਲ ਤਾਂ ਉੱਥੇ ਆ ਗਈ। ਇਹ ਕਰਪਸ਼ਨ ਨੇ ਮੈਂ ਕਹਿੰਦਾ ਹਿੰਦੁਸਤਾਨ ਦਾ ਭੱਠਾ ਬਿਠਾਤਾ। ਕਈ ਬਹੁਤ ਸਾਰੀਆਂ ਇਹੀਆਂ ਜਿਹੀਆਂ ਗੱਲਾਂ ਨੇ ਜਿਹੜੀਆਂ ਕਿ ਕਰਪਸ਼ਨ ਕਰਕੇ ਹੀ ਸਾਡੇ ਲੋਕ। ਔਰ ਆਹ ਤੁਹਾਡੇ IT ਦਾ ਤੁਸੀਂ ਦੇਖ ਲਓ, ਤੁਸੀਂ ਹੁਣ ਚੰਡੀਗੜ੍ਹ ਬੈਠੇ ਹੋ, IT ਦੀ ਹੱਬ ਮੋਹਾਲੀ ਕਿਉਂ ਨਹੀਂ ਬਣਾ ਲਈ? ਕਿਉਂ ਸਾਡੇ ਬੱਚਿਆਂ ਨੂੰ ਬੰਗਲੌਰ ਤੇ ਗੁੜਗਾਉਂ ਜਾਣਾ ਪੈਂਦਾ?
ਹਾਂਜੀ
ਉੱਥੇ ਵੀ ਮਸਲਾ ਆਇਆ, ਜ਼ਮੀਨ ਦੇਣ ਪਿੱਛੇ ਪੈਸੇ ਲੈਣ ਦੀ ਗੱਲ ਚੱਲ ਪਈ, ਉੱਥੇ ਮਸਲਾ ਖੜਾ ਹੋ ਗਿਆ। ਸਰਕਾਰਾਂ ਜੇ ਸੰਜੀਦਾ ਹੋਣ ਤਾਂ ਸਾਡੇ ਲੋਕਾਈ ਦੇ ਫਾਇਦੇ ਹੋ ਸਕਦੇ ਨੇ, ਲੋਕ ਹਿੱਤਾਂ ਤੇ ਸਰਕਾਰਾਂ ਪਹਿਰਾ ਨਹੀਂ ਦਿੰਦੀਆਂ। ਇਹ ਘੱਗਰ ਤਾਂ ਕੱਲੇ ਘੱਗਰ ਨਾਲ ਤਾਂ ਕੱਲਾ ਨਹੀਂ ਸਾਡਾ, ਜਿੱਥੇ ਅਸੀਂ ਰਹਿ ਰਹੇ ਹਾਂ ਅਰਬਨ ਸਟੇਟ 'ਚ, ਅਸੀਂ ਭੁਗਤਿਆ ਇਹ ਪਾਣੀ ਜਿਹੜਾ ਆਇਆ, ਅਸੀਂ ਵੀ ਭੁਗਤਿਆ। ਇਸ ਕਰਕੇ ਇਸ ਦਾ ਕੋਈ ਸਰਕਾਰ ਅਜੇ ਤੱਕ ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ, ਤੁਹਾਡਾ ਪਟਿਆਲੇ ਨਾਲ ਥੋੜਾ ਬਹੁਤਾ ਮਤਲਬ ਲਗਾਵ ਹੈ, ਜਿਹੜੀ ਪਟਿਆਲਾ ਨਦੀ ਦੇ ਵਿੱਚ ਮਤਲਬ ਪਾੜ ਪੈ ਕੇ ਪਾਣੀ ਆਇਆ ਸੀ, ਉਹ ਅੱਜ ਤੱਕ ਪਾੜ ਨਹੀਂ ਭਰੇ, ਅਜੇ ਤੱਕ ਸਫਾਈ ਨਹੀਂ ਹੋਈ। ਤੇ ਸਰਕਾਰਾਂ ਜਾਂ ਕੀ ਤੁਸੀਂ ਮਹਿਕਮੇ ਦਾ ਕੀ ਕਰੋਗੇ? ਲੋਕ ਅਧਿਕਾਰੀ ਨੇ ਜਿਹੜੇ ਤੇ ਸਰਕਾਰਾਂ ਨੇ, ਇਹਨਾਂ ਦੀ ਅਣਗਹਿਲੀ ਕਰਕੇ ਇਹ ਘੱਗਰ ਵੀ ਇਦਾਂ ਹੀ ਚੱਲਦਾ, ਨਾ ਲੋਕਾਂ ਨੂੰ ਰਾਹਤ ਮਿਲਦੀ ਹੈ। ਅੱਛਾ, ਲੋਕ ਤਾਂ ਆਦੀ ਬਣ ਗਏ। ਤੁਸੀਂ ਦੇਖਿਆ ਹੋਊਗਾ ਬਿੰਜਲ ਪਿੰਡ ਆ ਇੱਕ ਤੁਹਾਡੇ ਏਰੀਏ 'ਚ, ਉਹ
ਹਾਂਜੀ, ਮੈਂ ਗਿਆ ਹੋਇਆ ਉਸ ਪਿੰਡ 'ਚ ਦੋ ਤਿੰਨ ਵਾਰੀ।
ਹਰ ਵਾਰੀ ਪਾਣੀ ਚ ਆਏ ਘਿਰ ਜਾਂਦੇ ਨੇ ਉਹ, ਗੁੜ ਬਣਾਉਣ ਵਾਲੇ ਕੜਾਹਿਆਂ ਦੇ ਵਿੱਚ ਬੈਠ ਕੇ ਚੱਲੀ ਜਾਂਦੇ ਨੇ। ਉਹ ਬਹੁਤ ਨਹੀਂ ਕਰਦੇ ਨਾ ਉਹ ਬਾਹਰ ਆਉਂਦੇ। ਉਹਨਾਂ ਨੂੰ ਪਤਾ ਵੀ ਸਰਕਾਰਾਂ ਨੇ ਕੁਛ ਨਹੀਂ ਕਰਨਾ, ਪਿੰਡ ਉੱਚੇ ਥਾਂ ਆ, ਪਿੰਡ ਬਚ ਜਾਂਦਾ ਤੇ ਪਾਣੀ ਖੇਤ ਦਾ ਪਾਣੀ ਬਾਹਰ ਜਾਂਦੇ ਨੇ। ਇਸ ਕਰਕੇ ਲੋਕ ਵੀ ਜਿਹੜੇ ਜੇ ਆਪਾਂ ਕਹਿੰਦੇ ਪੰਜਾਬ ਦੇ ਜਾਂ ਪਟਿਆਲੇ ਦੇ, ਉਹ ਤਾਂ ਐਸੇ ਆਦੀ ਹੋ ਗਏ ਨੇ, ਉਹ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਵੀ ਠੀਕ ਆ, ਇਹ ਸਰਕਾਰਾਂ ਨੇ ਕੁਛ ਨਹੀਂ ਕਰਨਾ, ਅਸੀਂ ਤਾਂ ਆਪਣਾ ਆਪੇ ਕਰੀਏ। ਅਲਟੀਮੇਟਲੀ ਜਿੰਨੀ ਦੇਰ ਲੋਕ ਲਾਮਬੰਦ ਹੋ ਕੇ ਕੋਈ ਸੰਸਥਾ ਐਸਾ ਕੰਮ ਨਹੀਂ ਕਰਦੀ, ਜਿਵੇਂ ਕਿਸਾਨ ਯੂਨੀਅਨ ਨੇ ਐਜੀਟੇਸ਼ਨ ਕੀਤੀ ਸੀ, ਕੋਈ ਘੱਗਰ ਤੇ ਹੀ ਕਿਸਾਨ ਕੋਈ ਐਜੀਟੇਸ਼ਨ ਨਹੀਂ ਕਰਦੇ, ਓਨੀ ਦੇਰ ਇਹ ਸਾਡਾ ਮਸਲਾ ਉਸੇ ਤਰ੍ਹਾਂ ਘੱਗਰ ਦਾ ਲਟਕਦਾ ਰਹਿਣਾ। ਹਾਂਜੀ।
ਤੇ ਇਸ ਤੋਂ ਇਲਾਵਾ ਕੀ ਇਸ਼ੂ, ਕੀ ਟੌਪੀਕਲ ਇਸ਼ੂ ਕੀ ਇਸ ਚੋਣ 'ਚ ਬਣ ਰਿਹਾ?
ਇੱਥੇ ਇਹ ਚੋਣ ਦੇ ਵਿੱਚ ਇਸ਼ੂ ਤਾਂ ਛੋਟੀਆਂ-ਛੋਟੀਆਂ ਗੱਲਾਂ ਚੱਲ ਰਹੀਆਂ ਨੇ ਇਹਨਾਂ ਦੀਆਂ। ਦੇਖੋ, ਬੇਰੁਜ਼ਗਾਰੀ ਕਿੱਡਾ ਵੱਡਾ ਇਸ਼ੂ ਹੈ, ਕੋਈ ਬੇਰੁਜ਼ਗਾਰੀ ਦੀ ਗੱਲ ਹੀ ਨਹੀਂ ਕਰਦਾ।
ਹਾਂਜੀ,
ਭ੍ਰਿਸ਼ਟਾਚਾਰ ਐਡਾ ਵੱਡਾ ਇਸ਼ੂ ਹੈ। ਮੈਂ ਉਹੀ ਤਾਂ ਪਹਿਲਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਨੈਸ਼ਨਲ ਮੁੱਦਿਆਂ ਦੀ ਗੱਲ ਨਹੀਂ ਕਰਦੇ, ਇਹ ਛੋਟੇ ਛੋਟੇ ਮੁੱਦਿਆਂ ਦੀ ਗੱਲ ਕਰਦੇ ਨੇ ਵੀ ਤੁਹਾਨੂੰ ਅਸੀਂ ਜੀ ਵੀ ਪੰਜਾਬ ਵਾਲੇ ਤਾਂ dr balbir singh ਹੁਣ ਤਾਂ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਦੇਖੋ ਬਿਜਲੀ ਦੇ ਮਾਫ ਬਿੱਲ ਮਾਫ ਕਰਕੇ ਹੈ ਉਹ ਦੇ ਰਹੇ ਆ, ਉਹ ਬਹੁਤ ਉਸ ਨੂੰ ਬਹੁਤ ਵੱਡੀ ਗੱਲ ਬਣਾ ਰਹੇ ਨੇ।
ਮੁਫਤ ਬਿਜਲੀ ਦੇ ਰਹੇ ਹਾਂ।
ਹਸਪਤਾਲਾਂ ਦੇਖੋ, ਮੈਂ ਇਹ ਗੱਲ ਹੈ ਵੀ ਵੱਡੀ, ਜੇ ਆਪਾਂ ਇਸ ਨੂੰ ਕਹੀਏ ਅਣਡਿੱਠ ਨਹੀਂ ਕਰ ਸਕਦੇ। ਲੋਕਲ ਜਿਹੜੇ ਮੁੱਦੇ ਨੇ ਇਹ ਬਹੁਤ ਵੱਡੇ ਮੁੱਦੇ ਨੇ, ਜਿਹੜਾ ਲੋਕਾਂ ਨੂੰ ਆਮ ਆਦਮੀ ਕਲੀਨਿਕਾਂ 'ਚ ਤੇ ਹਸਪਤਾਲਾਂ 'ਚ ਦਵਾਈਆਂ ਮੁਫਤ ਮਿਲ ਰਹੀਆਂ ਨੇ, ਲੋਕ ਇਸ ਤੋਂ ਬਹੁਤ ਸੰਤੁਸ਼ਟ ਵੀ ਨੇ। ਤੇ ਜਿਹੜਾ ਬਿਜਲੀ ਦੇ ਬਿੱਲ ਨੇ, ਹੁਣ ਇਹ ਮੈਂ ਹੈਰਾਨ ਆ ਵੀ ਸਾਨੂੰ ਨੀ ਬਿਜਲੀ ਦੇ ਬਿੱਲ ਆ ਰਹੇ ਪਿਛਲੇ 6 ਮਹੀਨੇ ਤੋਂ, ਹਾਲਾਂਕਿ ਸਾਡਾ ਤਾਂ ਸੋਲਰ ਪਲਾਂਟ ਲੱਗਿਆ, ਚਲੋ ਵੱਖਰੀ ਗੱਲ ਹੈ। ਮੇਰੇ ਤੋਂ ਇਲਾਵਾ ਹੋਰ ਬਹੁਤ ਲੋਕ ਨੇ ਵੱਡੇ ਵੱਡੇ ਘਰਾਂ ਵਾਲੇ ਨੇ ਜਿਨ੍ਹਾਂ ਨੂੰ ਬਿੱਲ ਨਹੀਂ ਆ ਰਹੇ, 500-500 ਗਜ ਵਾਲਿਆਂ ਨੂੰ। ਔਰ ਇਹ ਗੱਲਾਂ ਨੇ ਜਿਹੜੀਆਂ ਇਹਨਾਂ ਦਾ ਪ੍ਰਚਾਰ ਕਰ ਰਹੇ ਨੇ, ਇਹਨਾਂ ਦਾ ਅਸਰ ਵੀ ਲੋਕਾਂ ਤੇ ਪੈ ਰਿਹਾ। ਹੁਣ ਦੂਜੇ ਜਿਹੜੇ ਕਾਂਗਰਸੀ ਨੇ ਤੇ ਬੀਜੇਪੀ ਵਾਲੇ ਨੇ ਤੇ ਅਕਾਲੀ ਦਲ ਵਾਲੇ ਨੇ, ਉਹ ਆਮ ਆਦਮੀ ਪਾਰਟੀ ਦੀ ਨੁਕਤਾਚੀਨੀ ਇਸੇ ਗੱਲ ਕਰਕੇ ਕਰਦੇ ਨੇ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਹੁਣ ਉਹ ਔਰਤਾਂ ਦੀ ਗੱਲ ਕਰਦੇ ਨੇ ਵੀ ਇਹਨਾਂ ਨੂੰ 1000 ਰੁਪਇਆ ਦੇਣਾ ਸੀ, ਉਹ ਨਹੀਂ ਦਿੱਤਾ। ਮਤਲਬ ਇਹ ਮੁਫਤਖੋਰੀ ਵਾਲੀਆਂ ਗੱਲਾਂ ਤੇ ਇਹ ਜਿਹੜੀ ਕੰਪੇਨ ਹੋ ਰਹੀ ਹੈ, ਕੋਈ ਉਹਨਾਂ ਦੇ ਹੱਕ 'ਚ, ਕੋਈ ਉਸ ਦੇ ਵਿਰੁੱਧ। ਤੇ ਮੇਨ ਇਸ਼ੂ ਤਾਂ ਤਿੰਨਾਂ ਕੈਂਡੀਡੇਟਾਂ ਦਾ, ਬੀਜੇਪੀ, ਕਾਂਗਰਸ ਤੇ ਅਕਾਲੀ ਦਲ, ਉਹਨਾਂ ਦਾ ਟਾਰਗੇਟ ਆਮ ਆਦਮੀ ਪਾਰਟੀ ਹੈ। ਉਹ ਇੱਕੋ ਪਾਰਟੀ ਦਾ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਵੀ ਆਮ ਆਦਮੀ ਪਾਰਟੀ।
ਇਸ ਦਾ ਮਤਲਬ ਡਾਕਟਰ ਬਲਬੀਰ ਉਹਨਾਂ ਨੂੰ ਤਿੰਨ ਪਾਸਿਆਂ ਦੇ ਹਮਲਿਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ ਸਾਹਮਣੇ ਉਹਨਾਂ ਨੂੰ ਜਿਹੜਾ ਫਾਇਦਾ ਇੱਕੋ ਹੋ ਰਿਹਾ, ਜਿਹੜਾ ਫਾਇਦਾ ਹੋ ਰਿਹਾ ਆਮ ਆਦਮੀ ਪਾਰਟੀ ਨੂੰ ਇੱਕੋ ਹੋ ਰਿਹਾ ਕਿ ਇੱਕ ਤਾਂ ਉਹ ਨਿਰਵਿਵਾਦ ਲੀਡਰ ਹੈ, ਸੋਬਰ ਹੈ, ਉਹ ਜਿਹੜੀ ਤੁਸੀਂ ਵੀ ਦੇਖਿਆ ਹੋਊਗਾ ਕਦੇ ਫਜ਼ੂਲ ਦੀ ਸਿਆਸਤ ਦੀ ਕਿਸੇ ਤੇ ਐਲੀਗੇਸ਼ਨ ਦੀਆਂ ਗੱਲਾਂ ਨਹੀਂ ਕਰਦਾ, ਉਹ ਇਹੋ ਜਿਹੇ ਬਿਆਨ ਨਹੀਂ ਦਿੰਦਾ। ਦੂਜੀ ਗੱਲ ਹੈ, ਉਹ ਜਿਹੜਾ ਇਹ ਆਮ ਆਦਮੀ ਪਾਰਟੀ ਤੇ ਮੁਫਤ ਦਵਾਈਆਂ ਵਾਲੇ ਇਸ਼ੂ ਨੂੰ ਲੈ ਕੇ ਉਹ ਵੱਡਾ ਇਸ਼ੂ ਆ। ਇੱਕ ਉਹ ਜਿਹੜੇ ਇੰਸੀਡੈਂਟ ਹੁੰਦੇ ਨੇ, ਜਿਹੜੀਆਂ ਉਹਨਾਂ ਨੇ ਗੱਡੀਆਂ ਭਾਵੇਂ ਸੈਂਟਰ ਗਵਰਨਮੈਂਟ ਦਾ ਮਦਦ ਨਾਲ ਜਿਹੜੀਆਂ ਗੱਡੀਆਂ ਲਾਈਆਂ ਨੇ ਉਹਨਾਂ ਨੇ ਟ੍ਰੈਫਿਕ ਤੇ ਵੀ ਜੇ ਕੋਈ ਐਕਸੀਡੈਂਟ ਹੁੰਦਾ, ਉਹ ਉਹਨਾਂ ਨੂੰ ਉਹ ਬਹੁਤ ਵੱਡੇ ਲੈਵਲ ਤੇ ਉਹਦਾ ਪ੍ਰਚਾਰ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਇੱਕ ਭ੍ਰਿਸ਼ਟਾਚਾਰ ਦੇ ਵਿਰੁੱਧ ਕਹਿ ਰਹੇ ਨੇ ਵੀ ਅਸੀਂ ਜਿਨ੍ਹਾਂ ਨੇ ਕਰਪਸ਼ਨ ਕੀਤੀ ਅਸੀਂ ਅੰਦਰ ਕੀਤੇ, ਤੋ ਇਹ ਉਹਨਾਂ ਨੇ ਆਪਦੇ ਮੰਤਰੀਆਂ ਦਾ ਵੀ ਅਰੈਸਟ ਕਰਨ ਦੀ ਜਾਂ ਉਹਨਾਂ ਦੀ ਵੀ ਗੱਲਾਂ ਕਰਦੇ ਨੇ। ਪਰ ਜੇ ਆਪਾਂ ਨਿਰਾ ਗੱਲ ਕਰੀਏ ਭ੍ਰਿਸ਼ਟਾਚਾਰ, ਇਹ ਜੇ ਆਪਾਂ ਕਹੀਏ, ਭਾਵੇਂ ਇਹ ਕਹਿੰਦੇ ਨੇ ਅਸੀਂ ਨਹੀਂ ਕਰ ਰਹੇ, ਚਲੋ ਨਹੀਂ ਕਰਦੇ, ਪਰ ਦਫ਼ਤਰਾਂ ਦੇ ਵਿੱਚ ਅਜੇ ਵੀ ਉਸੇ ਤਰੀਕੇ ਨਾਲ ਚੱਲ ਰਿਹਾ, ਉਹਦੇ ਵਿੱਚ ਬਹੁਤੀ ਠੱਲ ਨਹੀਂ ਪਈ।
ਨਹੀਂ, ਆਪਣੇ ਨਾਲ ਹੀ ਅਗਲਾ ਹਲਕਾ ਜਿਹੜਾ ਫਤਿਹਗੜ੍ਹ ਸਾਹਿਬ, ਉੱਥੇ ਇਹਨਾਂ ਦੇ ਉਮੀਦਵਾਰ ਨੂੰ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਸ ਗੱਲ ਦਾ ਸਾਹਮਣਾ ਕਰਨਾ ਪਿਆ ਸੀ। ਲੋਕਾਂ ਨੇ ਸਵਾਲ ਕੀਤੇ ਵੀ ਤੁਹਾਡੀ ਸਰਕਾਰ 'ਚ ਨਸ਼ੇ ਉਵੇਂ ਹੀ ਹੈਗੇ, ਤੁਸੀਂ ਵਾਅਦਾ ਕੀਤਾ ਵੀ 3 ਮਹੀਨਿਆਂ 'ਚ ਨਸ਼ੇ ਖਤਮ ਕਰ ਦਿਆਂਗੇ, ਨਸ਼ਿਆਂ ਦੀ ਉਵੇਂ ਹੀ ਭਰਮਾਰ ਹੋਈ ਫਿਰਦੀ ਹੈ।
ਉਹ ਇਹੀ ਤਾਂ ਮੈਂ ਗੱਲ ਕਰਦਾ ਵੀ ਜਿਹੜੀ ਇਹ ਤਿੰਨੋਂ ਪਾਸਿਆਂ ਤੋਂ ਇਹਨਾਂ ਤੇ ਇਹੀ ਹੋ ਰਹੇ ਨੇ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ ਉਹ ਵਾਅਦੇ ਪੂਰੇ ਨਹੀਂ ਹੋਏ। ਹੁਣ ਤੁਸੀਂ ਦੇਖੋ, ਸਾਡੇ ਪੈਲ ਹਲਕੇ 'ਚ ਇੱਕ MLA ਦੇ ਖਿਲਾਫ ਉਹ ਜਿਹੜੇ ਰੇਤ ਮਾਈਨਿੰਗ ਵਾਲੇ ਨੇ, ਉਹਨਾਂ ਦਾ ਜਿਹੜਾ ਗਰੁੱਪ ਹੈ, ਉਹਨਾਂ ਦੀ ਐਸੋਸੀਏਸ਼ਨ ਹੈ, ਉਹਨਾਂ ਨੇ CM ਨੂੰ ਮੈਮੋਰੰਡਮ ਦਿੱਤਾ ਵੀ ਤੁਹਾਡਾ 5 ਲੱਖ ਰੁਪਇਆ ਤੁਹਾਡੇ ਨਾਂ ਤੇ ਮੰਗਦਾ ਤੇ ਬਾਕੀ ਆਪ ਇੰਨੇ ਲੱਖ ਸਾਡੇ ਕੋਲੋਂ ਲੈ ਚੁੱਕਿਆ, ਉਹਨਾਂ ਨੇ ਲਿਖ ਕੇ ਦਿੱਤਾ ਤੇ ਉਹ ਇਹ ਰੀਲ ਵਾਇਰਲ ਹੋ ਰਹੀ ਹੈ। ਇਹ ਮੁੱਦੇ ਤਾਂ ਦੇਖੋ ਇਹ ਤਾਂ ਉਠਾ ਰਹੇ ਨੇ ਇਹ, ਪਰ ਇਹਨਾਂ ਨੂੰ ਇਸ ਦਾ ਮੁਕਾਬਲਾ ਵੀ ਕਰਨਾ ਪੈ ਰਿਹਾ। ਪਰ ਔਨ the whole ਦੇਖੋ, ਮੈਂ ਨਟਸ਼ੈਲ ਤੁਹਾਨੂੰ ਜਿਹੜੀ ਉਹੀ ਗੱਲ ਕਹਾਂ ਮੁੜ ਕੇ ਆ ਕੇ, ਅਜੇ ਤੱਕ ਜਿਹੜਾ ਮੁਕਾਬਲਾ ਹੈ dr dharamvir gandhi ਤੇ dr balbir singh ਤੱਕ ਹੀ ਹੈ, ਅਜੇ ਇਹੀ ਹੈ। ਉਹ ਹਾਂ, ਇਹ ਮੈਂ ਕਹਿੰਦਾ ਵੀ ਉਹ ਦੋਨੋਂ ਨਾ ਉਹ ਬਰਾਬਰ ਦੀ ਟੱਕਰ ਦੇਣਗੇ ਮੌਕੇ ਤੇ ਜਾ ਕੇ, ਉਹ ਕੋਈ ਐਸੀ ਗੱਲ ਨਹੀਂ ਹੈ। ਉਹ ਜੇ ਫੋਰ ਕਾਰਨਰ ਕੰਟੈਸਟ ਏਦਾਂ ਹੋ ਗਿਆ ਨੇੜੇ ਨੇੜੇ ਦਾ, ਫਿਰ ਜਿਹੜਾ ਵੀ ਕੈਂਡੀਡੇਟ ਆ ਉਹਦੀ ਜਿੱਤ ਹਾਰ ਦਾ ਫੈਸਲਾ ਬਹੁਤ ਥੋੜ੍ਹੀਆਂ ਵੋਟਾਂ ਨਾਲ ਹੋਏਗਾ। ਹਾਂਜੀ,
ਅਜੇ ਤੁਸੀਂ ਸਮਝਦੇ ਵੀ ਜਦੋਂ ਵਿਡਰਾਵਲ ਹੋਣੀ ਆ ਉਹ ਤੋਂ ਬਾਅਦ ਚੋਣ ਮੈਦਾਨ ਪੂਰੀ ਤਰ੍ਹਾਂ ਭਖੇਗਾ? ਅਜੇ ਪੂਰੀ ਤਰ੍ਹਾਂ ਕਿੰਨਾ ਕੁ ਚੋਣ ਮੈਦਾਨ ਭਖ ਗਿਆ?
ਨਹੀਂ ਅਜੇ ਪੂਰੀ ਤਰ੍ਹਾਂ, ਕਿਉਂਕਿ ਦੇਖੋ ਹੁਣ ਵੀ ਇਹ ਦੇਖੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਹੁਣ BSP ਦਾ ਕੈਂਡੀਡੇਟ ਹੈ, ਉਹ ਕੈਂਡੀਡੇਟ ਜਦੋਂ ਕੰਪੇਨ ਕਰੇਗਾ ਉਹ ਕਿੰਨੀਆਂ ਕੁ ਵੋਟਾਂ ਕਿਹੜੀ ਪਾਰਟੀ ਦੀਆਂ ਲਏਗਾ। ਦੇਖੋ BSP ਦਾ ਜਿਹੜਾ ਅੱਗੇ ਆਪਾਂ ਆਮ ਲਾਉਂਦੇ ਸੀ, BSP Congress ਦੀਆਂ ਵੋਟਾਂ ਲੈ ਕੇ ਜਾਂਦਾ, ਪਰ ਕਿਉਂਕਿ BSP ਦੇ ਵਿੱਚ ਹੁਣ ਇਕੱਲੇ ਮਤਲਬ ਕਾਂਗਰਸ ਦੀਆਂ ਵੋਟਾਂ ਨਹੀਂ ਤੋੜਦੇ, ਉਹਨਾਂ 'ਚ ਅੰਮ੍ਰਿਤਧਾਰੀ ਬਹੁਤ ਨੇ, ਉਹਨਾਂ ਦਾ ਜਿਹੜਾ ਪ੍ਰਧਾਨ ਖੁਦ ਅੰਮ੍ਰਿਤਧਾਰੀ ਹੈ, ਮਤਲਬ ਉਹ ਜਿਹੜੇ ਹੈਗੇ ਗੜ੍ਹੀ ਹੈ ਜਿਹੜਾ, ਤੇ ਉਹ ਉਹਨਾਂ ਦੇ ਵਿੱਚ ਅੰਮ੍ਰਿਤਧਾਰੀ ਵੀ ਉਹਨਾਂ ਨਾਲ ਬਹੁਤ ਸਾਰੇ ਨੇ, ਉਹ ਵੀ ਵੋਟਾਂ ਲਿਜਾਂਦੇ ਨੇ, ਉਹ ਅਕਾਲੀ ਦਲ ਦੀਆਂ ਵੋਟਾਂ ਵੀ ਤੋੜੇਗਾ। ਅੱਛਾ, ਜਿਹੜਾ ਸਿਮਰਨਜੀਤ ਸਿੰਘ ਮਾਨ ਦਾ ਕੈਂਡੀਡੇਟ ਖੜਾ ਹੋਏਗਾ, ਉਹ ਕੈਂਡੀਡੇਟ ਕੌਣ ਹੁੰਦਾ, ਉਹ ਅਕਾਲੀ ਦਲ ਦੀਆਂ ਵੋਟਾਂ ਤੋੜਦਾ, ਕਿੰਨੀਆਂ ਤੋੜਦਾ, ਉਹਦਾ ਕਾਂਗਰਸ ਨੂੰ ਫਾਇਦਾ ਹੋਏਗਾ।
ਇਸ ਤਰ੍ਹਾਂ BJP ਨੂੰ ਕਿਹੜੀਆਂ ਵੋਟਾਂ ਤੋੜਨ ਦਾ ਫਾਇਦਾ ਹੋਏਗਾ। ਜਦੋਂ ਇਹ ਜਿਹੜੇ ਸਮੀਕਰਨ ਬਣਨੇ ਨੇ ਨਾ, ਉਸ ਤੋਂ ਬਾਅਦ ਜਿਹੜੀ ਪੋਜੀਸ਼ਨ ਜੰਮੂ 'ਚ ਸਾਹਮਣੇ ਆਉਣੀ ਆ। ਪਰ ਇਹ ਇਸ ਨੂੰ ਅਜੇ ਸਮਾਂ, ਕਿਉਂਕਿ ਅਜੇ ਤਾਂ ਅੱਜ ਤੋਂ ਪੇਪਰ ਫਾਈਲ ਕਰਨ ਲੱਗਣੇ ਨੇ ਉਹਨਾਂ ਨੇ, ਤੇ 14-15 ਤਰੀਕ ਤੋਂ ਬਾਅਦ ਫਿਰ ਪੇਪਰ ਉਹ ਰਿਜੈਕਟ ਵੀ ਹੋਣੇ ਨੇ ਕੁਛ, ਕਿ ਸਕਰੂਟਨਿੰਗ ਹੋਣੀ ਆ, ਉਸ ਤੋਂ ਬਾਅਦ ਪਤਾ ਲੱਗਣਾ।
ਹਾਂਜੀ,
ਇਹ ਅਸਲ ਦੇ ਵਿੱਚ ਜੇ ਤੁਸੀਂ ਕਹੋ, ਇਹ 25 ਤਰੀਕ ਤੋਂ, 25 ਤੋਂ ਬਾਅਦ ਹੀ ਜਿਹੜਾ ਮਾੜਾ ਮੋਟਾ ਪਤਾ ਲੱਗਣਾ, 25 ਮਈ ਤੋਂ ਬਾਅਦ ਵੀ ਸੀਨ ਕੀ ਬਣਦਾ।
25 ਮਈ ਤੋਂ ਬਾਅਦ ਤੇ 6 ਦਿਨ ਰਹਿ ਜਾਣਗੇ, ਕਿਉਂਕਿ 1 ਜੂਨ ਨੂੰ ਤਾਂ ਵੋਟਾਂ ਹੀ ਨੇ ਨਾ।
ਹਾਂ, ਬਸ ਉਦੋਂ ਹੀ ਬਣਨਾ ਪਹਿਲਾਂ, ਕਿਉਂਕਿ ਜਿਹੜੇ ਵਿਦਡਰਾਲ ਤੋਂ ਬਾਅਦ ਜੰਮੂ ਸਾਹਿਬ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਸਰਗਰਮ ਹੋਣਾ। ਹੁਣ ਤਾਂ ਅਜੇ ਤਾਂ ਇਹਨਾਂ ਦੇ ਕੋਈ ਨੈਸ਼ਨਲ ਲੀਡਰ ਨਹੀਂ ਆ ਰਹੇ, ਅਜੇ ਤਾਂ ਲੋਕਲ ਲੈਵਲ ਤੇ ਕਰ ਰਹੇ ਨੇ ਸਾਰੇ ਆਪੋ ਆਪਣੇ ਤੇ, ਕਿਉਂਕਿ ਇਹਨਾਂ ਤੇ ਖਰਚੇ ਵੀ ਨਹੀਂ ਪੈ ਰਹੇ ਜਿਹੜੀਆਂ ਮੀਟਿੰਗਾਂ ਦੇ। ਹਾਂ ਠੀਕ ਆ, ਇਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ ਆ, ਕਿਉਂਕਿ ਜਦੋਂ ਫਿਰ ਖਰਚੇ ਪੈਣੇ ਨੇ ਉਹਨਾਂ ਤੇ, ਉਸ ਹਿਸਾਬ ਨਾਲ ਮੀਟਿੰਗਾਂ ਦਾ ਵੀ ਪਤਾ ਲੱਗਣਾ ਨਾ ਵੀ ਕਿੰਨੇ ਖਰਚੇ ਕਰ ਲਏ, ਕੀ ਮੀਟਿੰਗਾਂ ਨੇ। ਫਿਰ ਇਹਨਾਂ ਤੇ ਸਕਰੂਟਨਿੰਗ ਵੀ ਹੋਣੀ ਆ, ਇਹਨਾਂ ਤੇ ਅਬਜ਼ਰਵਰਾਂ ਨੇ ਵੀ ਆ ਕੇ ਬੈਠ ਜਾਣਾ, ਤੇ ਉਦੋਂ ਪੋਜੀਸ਼ਨ ਸਾਹਮਣੇ ਹੋਣੀ ਆ। ਕਿਉਂ ਕਈ ਬੰਦਿਆਂ ਦਾ ਤਾਂ ਫਸ ਜਾਣਾ, ਇਹ ਬਿਆਨ ਦੇਣੋਂ ਵੀ ਨਹੀਂ ਹਟਦੇ। ਇਸ ਵਾਰੀ ਇਲੈਕਸ਼ਨ ਕਮਿਸ਼ਨ ਚਾਹੇ ਉਹ ਤੇ ਠੀਕ ਆ, ਇਲਜ਼ਾਮ ਕਈ ਲੱਗਦੇ ਨੇ, ਪਰ ਇਲੈਕਸ਼ਨ ਕਮਿਸ਼ਨ ਹੈ ਨਾ ਜਿਹੜਾ ਇਸ ਟਾਈਮ ਪਹਿਲਾਂ ਨਾਲੋਂ ਜ਼ਿਆਦਾ ਸਤਰਕ ਆ। ਉਹਨਾਂ ਨੇ ਕਈ ਕੈਂਡੀਡੇਟਾਂ ਦਾ ਭਾਸ਼ਣ ਦੇਣ ਤੇ, ਕੰਪੇਨ ਕਰਨ ਤੇ ਪਾਬੰਦੀ ਵੀ ਲਾਈ ਹੈ, ਉਹ ਪਾਬੰਦੀ ਵੀ ਲਾ ਸਕਦੇ ਨੇ। ਉਸ ਤੋਂ ਪੋਜੀਸ਼ਨ ਸਾਹਮਣੇ ਹੋਣੀ ਆ ਨਾ, ਇਹਨਾਂ ਨੂੰ ਕਿੰਨਾ ਕੁ ਮੌਕਾ ਮਿਲਦਾ ਕੰਪੇਨ ਕਰਨ ਦਾ, ਕਿਹੜੇ ਸਟਾਰ ਪ੍ਰਚਾਰਕ ਇੱਥੇ ਆਉਂਦੇ ਨੇ, ਫਿਰ ਪੋਜੀਸ਼ਨ ਸਾਹਮਣੇ ਹੋਣੀ ਆ। ਪਹਿਲਾਂ ਤਾਂ ਬਾਕੀ ਤਾਂ ਅਸੀਂ ਜਿਹੜੇ ਸਾਡੇ ਵਰਗੇ ਤੁਹਾਡੇ ਚੈਨਲਾਂ ਤੇ ਆਉਂਦੇ ਨੇ, ਅਜੇ ਤਾਂ ਮਤਲਬ ਉੱਪਰਲੀਆਂ ਉੱਪਰਲੀਆਂ ਗੱਲਾਂ ਨੇ, ਤਹਿ ਤੱਕ ਜਾਣ ਤੋਂ ਬਾਅਦ ਫਿਰ ਪਤਾ ਲੱਗਣਾ ਵੀ ਕੀ ਪੋਜੀਸ਼ਨ ਹੁੰਦੀ ਹੈ। ਹਾਂਜੀ।
ਸੋ ਅਜੇ ਤਾਂ ਵੇਟ ਕਰਨ ਦੀ ਲੋੜ ਹੈਗੀ ਹੈ। ਮੇਰੇ ਖਿਆਲ ਚੋਣ ਪ੍ਰਚਾਰ ਜਿਹੜਾ ਚਾਰਾਂ ਉਮੀਦਵਾਰਾਂ ਨੇ ਆਪਣਾ ਥੋੜ੍ਹਾ ਵਧਾ ਦਿੱਤਾ ਤੇ ਅਗਲੇ ਦਿਨਾਂ ਦੇ ਵਿੱਚ ਜਦੋਂ ਵਿਡਰਾਵਲ ਹੋ ਜਾਏਗੀ, ਉਹ ਤੋਂ ਬਾਅਦ ਚੋਣ ਪ੍ਰਚਾਰ ਹੋਰ ਤੇਜ਼ ਹੋਏਗਾ। ਤੇ ਇਸ ਕਰਕੇ ਵੇਟ ਕਰਦੇ ਹਾਂ, ਦੇਖਦੇ ਹਾਂ ਕਿ ਪਟਿਆਲੇ ਦੀ ਜਿਹੜਾ ਹਲਕਾ ਹੈ ਇਹ ਕਿਸ ਕਿਸ ਤੋਰ ਤੁਰਦਾ। ਚਾਰ ਉਮੀਦਵਾਰ ਮੁੱਖ ਤੌਰ ਤੇ ਮੁਕਾਬਲੇ ਦੇ ਵਿੱਚ ਹੈ। ਸੋ ਉਜਾਗਰ ਸਿੰਘ ਜੀ, ਤੁਸੀਂ ਸਾਡੇ ਸ਼ੋਅ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।